ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਝੰਡਾ ਸਿੰਘ ਦੇ ਕੋਲੇ ਆਏ ਆ ਦੋਸਤੋ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਆ ਪਸ਼ੂ ਵਪਾਰ ਦਾ ਕੰਮ, ਤੇ ਅੱਜ ਵੀ ਪਸ਼ੂ ਤੁਹਾਨੂੰ ਟੋਟਲ ਅੱਠ ਨੌ ਕੁ ਪਸ਼ੂ ਆਪਾਂ ਦਿਖਾ ਦਾਂਗੇ ਇਸ ਕਵਰੇਜ ਦੇ ਵਿੱਚ, ਜਿਨ੍ਹਾਂ ਦੇ ਵਿੱਚੋਂ ਤਕਰੀਬਨ ਛੇ ਕੁ ਮੱਝਾਂ ਹੋਣਗੀਆਂ ਤੇ ਦੋ ਵਹਿੜਾਂ। ਪਸ਼ੂ ਵੈਸੇ ਸਾਰੇ ਸੂਏ ਸੁਬਾਏ ਆ, ਵੈਸੇ ਗੱਭਣ ਪਸ਼ੂ ਵੀ ਹੈਗੇ ਆ ਵਿੱਚ, ਪਰ ਡਿਟੇਲ ਜਿਹੜੀ ਆ ਤੁਹਾਨੂੰ ਮਿਲ ਜੂਗੀ ਇਸ ਵੀਡੀਓ ਦੇ ਵਿੱਚ, ਪੂਰੀ ਐਂਡ ਤੱਕ ਜ਼ਰੂਰ ਦੇਖ ਲਿਓ। ਅੱਜ ਦੋਸਤੋ ਛੇ ਮਾਰਚ ਤਰੀਕ ਤੁਸੀਂ ਨੋਟ ਕਰ ਲਓ, ਸਮਾਂ ਕੋਈ ਦੁਪਹਿਰ ਦੇ ਸਾਢੇ ਬਾਰਾਂ ਪੌਣੇ ਇੱਕ ਦਾ। ਬਾਕੀ ਪਸ਼ੂ ਜਿਹੜਾ ਵੀ ਕੋਈ ਖਰੀਦਦਾਰ ਵੀਰ ਲੈਣ ਆ ਰਿਹਾ ਦੋਸਤੋ, ਗੱਭਣ ਪਸ਼ੂ ਤੇ ਆ ਰਹੇ ਹੋ ਤੁਸੀਂ, ਤੇ ਚੌਂ ਥਣਾਂ ਦੀ ਤਿੱਪ ਕੇ ਤਸੱਲੀ ਜ਼ਰੂਰ ਕਰ ਲਿਓ। ਜਿਹੜਾ ਕੋਈ ਸੋਇਆ ਸੋਇਆ ਨਾਗ ਹੋਇਆ, ਦੋ ਡੰਗ ਚੋਗੇ, ਤਿੰਨ ਟਾਈਮ ਚੋਗੇ, ਤਸੱਲੀ ਤੁਸੀਂ ਕਰ ਲਿਓ ਹੱਕ ਸਮਝ ਕੇ ਆਪਣਾ, ਕਿਉਂਕਿ ਪੈਸੇ ਖਰਚ ਕਰਨੇ ਆ ਬਾਅਦ ਵਿੱਚ ਕਿਸੇ ਤਰ੍ਹਾਂ ਦਾ ਉਲਾਂਭਾ ਲੈਣਾ ਤੇ ਦੇਣਾ ਮਾੜਾ ਦੋਸਤੋ, ਇਸ ਕਰਕੇ ਤਸੱਲੀ ਪਹਿਲਾਂ ਜ਼ਰੂਰ ਕਰ ਲਿਆ ਕਰੋ, ਠੀਕ ਆ। ਆਓ ਲੈਂਦੇ ਹਾਂ ਵਧੇਰੇ ਡਿਟੇਲ। ਸਭ ਤੋਂ ਪਹਿਲਾਂ ਵੀਰ ਝੰਡਾ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਹੋਰ
ਸਤਿ ਸ੍ਰੀ ਅਕਾਲ ਵੀਰ ਸੁਖਬੀਰ ਸਿੰਘ, ਠੀਕ ਠਾਕ ਜੇ?
ਵਧੀਆ ਜੀ ਵਧੀਆ, ਤੁਸੀਂ ਸੁਣਾਓ ਠੀਕ ਠਾਕ ਜੀ?
ਬਹੁਤ ਵਧੀਆ ਜੀ, ਠੀਕ ਠਾਕ ਮਹਾਰਾਜ, ਚੰਗੇ ਠੀਕ ਠਾਕ।
ਵਧੀਆ, ਹੋਰ ਸੁਣਾ। ਸਾਰਿਆਂ ਨੂੰ ਪਹਿਲਾਂ ਮੇਰੇ ਜਿੰਨੇ ਵੀਰ ਭਰਾ ਵੇਂਦੇ ਸਾਰਿਆਂ ਸੰਧੂ ਚੈਨਲ ਨੂੰ, ਸਾਰਿਆਂ ਨੂੰ ਪ੍ਰੇਮ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਝੰਡਾ ਸਿੰਘ।
ਸਤਿ ਸ੍ਰੀ ਅਕਾਲ ਜੀ। ਹਾਂਜੀ
ਅੱਛਾ ਝੰਡਾ ਸਿੰਘ ਵੀਰ, ਅੱਜ ਪਸ਼ੂ ਟੋਟਲ ਆਪਣੇ ਕੋਲ ਜਿੱਦਾਂ ਕਿ ਅੱਠ ਕੁ ਨਾਗ ਹੈਗੇ ਆ।
ਹਾਂਜੀ, ਅੱਠ ਨਗ ਹੈਗੀ ਜੀ, ਅੱਠ ਨੌ ਨਗ ਸੰਧੂ ਸਾਹਿਬ।
ਅੱਛਾ ਜੀ, ਤੇ ਮੱਝਾਂ ਵੈਸੇ ਅੱਜ ਬਥੇਰੇ ਆ, ਛੇ ਮੱਝਾਂ, ਮੱਝਾਂ ਝੋਟੀਆਂ ਤੇ ਸੂਈਆਂ ਹੀ ਆ ਸਾਰੀਆਂ, ਗੱਭਣ ਵੀ ਹੈਗੀਆਂ ਅੱਜ।
ਹਾਂਜੀ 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 ਹਾਂਜੀ, ਛੇ। ਹਾਂਜੀ ਹਾਂਜੀ, ਗੱਭਣਾ ਵੀ ਆ ਵਿੱਚ ਜੀ, ਮੰਨ ਲਓ ਚਾਰ ਮਈਆਂ ਗੱਭਣਾ ਜੀ, ਜੋ ਦੋ ਤਾਜ਼ੀਆਂ ਸੂਈਆਂ ਵਾ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਜੀ, ਸੋ ਦੋਸਤੋ ਸ਼ੁਰੂਆਤ ਆਪਾਂ ਕਰ ਲੈਂਦੇ ਆ, ਕੱਲੇ ਕੱਲੇ ਪਸ਼ੂ ਦੀ ਡਿਟੇਲ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ।
ਹੂੰ
ਤੇ ਆਜੋ ਵੀਰ ਝੰਡਾ ਸਿੰਘ, ਪਹਿਲੇ ਨੰਬਰ ਤੋਂ ਆਪਾਂ ਸ਼ੁਰੂਆਤ ਜਿਹੜੀ ਇੱਧਰੋਂ ਕਰਦੇ ਆ।
ਹਾਂਜੀ।
ਠੀਕ ਹੈ ਜੀ, ਲਿਆਓ ਜੀ।
ਹੂੰ।
ਤੇ ਇਹ ਕੀ ਇਹਦੀ ਡਿਟੇਲ ਆ, ਸੂਆ ਕਿੰਨਵਾਂ ਸੂਈ ਹੈ ਜੀ?
ਇਹ ਸੰਧੂ ਸਾਹਿਬ ਦੂਜਾ ਸੂਆ ਝੋਟੀ ਨੇ ਸੂਣਾ ਵਾ।
ਸੂ ਸੂਣਾ ਜੀ।
ਹਾਂਜੀ ਹਾਂਜੀ।
ਅੱਛਾ ਅੱਛਾ,
ਤੇ ਪਹਿਲੇ ਸੂਏ ਚਲੋ ਆਪਾਂ ਨੇ ਦੱਸਣ ਮੁਤਾਬਕ ਆ ਜੀ ਘਰ ਵਾਲਿਆਂ ਦੇ ਵੀ ਅਸੀਂ ਇਹਦੇ ਥੱਲਿਓਂ ਸੋਲਾਂ ਸਤਾਰਾਂ ਕਿਲੋ ਦੁੱਧ ਚੋਇਆ ਵਾ ਝੋਟੀ ਥੱਲਿਓਂ, ਤੇ ਪੂਰੀ ਐ
ਜੈਡ ਬਲੈਕ ਜੀ।
ਲਓ ਜੀ।
ਝੋਟੀ ਬਹੁਤ ਵੀ ਚਲੋ ਕਰਮਾਂ ਵਾਲੀ ਇਹ ਆ ਵੀ ਹੁਣ ਤਿਆਰ ਆ ਬਿਲਕੁਲ।
ਹਾਂਜੀ ਹਾਂ, ਅੱਛਾ ਜੀ।
ਮੰਨ ਲਓ ਕੋਈ ਇਹ ਆ ਵੀ ਬਣ ਬਣ ਵੀ ਗਈ ਕਰਮਾਂ ਵਾਲੀ, ਬਾਕੀ ਹੋਰ ਚਲੋ ਬਣਦੀ ਵੀ ਆਉਂਦੀ ਆ।
ਹੂੰ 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 ਦੂਜਾ ਸੂਆ ਵੈਸੇ ਤਿਆਰੀ ਤਿਆਰੀ ਤੇ ਆ ਗਈ, ਲੈ ਲੈ ਜਾਓ ਜੇ ਪੰਜ ਚਾਰ ਦਿਨ।
ਹਾਂਜੀ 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 ਹਾਂਜੀ, ਤਿਆਰ। ਹਾਂਜੀ ਹਾਂਜੀ, ਲੈ ਜੂਗੀ ਅਜੇ ਪੰਜ ਚਾਰ ਦਿਨ ਲੈ ਜੂ ਸੰਧੂ ਸਾਹਿਬ। ਚੱਲ ਖਿੱਚ ਕੇ ਰੱਖ ਤੇ
ਹਾਂ ਹਾਂ, ਲਓ ਜੀ।
ਹੂੰ ਬੰਦ।
ਹਾਂਜੀ ਹਾਂਜੀ, ਬਣ ਦਿਓ ਜੀ।
ਹਾਂਜੀ
ਲਓ ਜੀ, ਸੋ ਕੱਦ ਜਿਹੜਾ ਦੋਸਤੋ ਫੁੱਲ ਵੱਡੀ ਆ, ਇੱਕ ਰੰਗ ਬਿਲਕੁਲ ਬਲੈਕ ਆ, ਜੈਡ ਬਲੈਕ, ਠੀਕ ਆ ਜੀ।
ਹਾਂਜੀ,
ਇੱਕ ਰੰਗ ਕਾਲੀ ਆ ਕਰਮਾਂ ਵਾਲੀ, ਬਾਕੀ ਵਜਨ ਵਜੂਦ ਬਹੁਤ ਆ।
ਲੇਵਾ। ਹਾਂਜੀ, ਆ ਵੇਖੋ ਸਾਰੀ ਨਾ ਸਾਰੀ ਰੈੱਡ ਬਲੈਕ ਸੰਧੂ ਸਾਹਿਬ, ਬਾਕੀ ਕਰਮਾਂ ਵਾਲੀ ਪੂਛ ਤੱਕ ਕਾਲੀ ਆ ਸਿਰ ਤੋਂ ਲੈ ਕੇ।
ਹਾਂ ਹਾਂ, ਲਓ ਜੀ, ਬਹੁਤ ਖੂਬਸੂਰਤ ਕਮਾਲ ਦੀ ਝੋਟੀ ਆ, ਦੂਜਾ ਸੂਆ ਸੂਣੀ, ਤੇ ਬਾਕੀ ਵਿਰਲਾਂ ਬੁਰਲਾਂ ਬਹੁਤ ਸੋਹਣੀਆਂ, ਥਣ ਥੁਣ ਬਹੁਤ ਵਧੀਆ ਉੱਚ ਕੁਆਲਿਟੀ ਦਾ, ਠੀਕ ਆ ਜੀ।
ਹਾਂਜੀ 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 ਹਾਂਜੀ।
ਤੇ ਹੈ ਜੈਡ ਬਲੈਕ ਹੀ। ਤੇ ਝੰਡਾ ਸਿੰਘ ਦਾ ਕੀ ਰਿਕਾਰਡ ਰੂਡ ਪਿਛਲੇ ਸੂਬੇ ਦਾ ਕਿਥੋਂ ਪਤਾ ਹੋਵੇ?
ਇਹਦਾ ਜੀ ਉਹਨਾਂ ਨੇ ਆਪਾਂ ਉਹਨਾਂ ਹੈ ਵੀ ਅਸੀਂ ਸੋਲਾਂ ਸਤਾਰਾਂ ਕਿਲੋ ਦੁੱਧ ਇਹਦੇ ਥੱਲਿਓਂ ਚੋਇਆ ਜੀ ਪਿਛਲੇ ਸੂਏ।
ਹੂੰ ਹੂੰ
ਹਾਂਜੀ, ਵੇਖ ਲਓ ਹਿਸਾਬ ਨਾਲ ਜੇ ਗੱਲ ਕਰੀਏ ਤੇ ਝੋਟੀ ਮੇਰੇ ਮੇਰੇ ਜਿੱਡੀ ਆ।
ਨਹੀਂ, ਪੂਰੀ ਵੱਡੀ ਆ, ਠੀਕ ਆ, ਰੱਜ ਕੇ ਕੱਦ ਵੱਡਾ
ਹਾਂਜੀ ਹਾਂਜੀ, ਪੂਰੀ ਵੱਡੀ ਆ। ਤੇ ਬਾਕੀ ਐਰਕੀ ਚਲੋ ਅਸੀਂ ਵੀ ਮੇਰੇ ਕੋਲ ਵੀ ਮੈਂ ਥੋੜੀ ਜਿਹੀ ਕੱਚੀ ਲਈ ਸੰਧੂ ਸਾਹਿਬ, ਚਲੋ ਆਪਾਂ ਵੀ ਫੁੱਲ ਸਾਂਭੀ ਆ, ਉਹਨਾਂ ਬੰਦਿਆਂ ਵੀ ਚਲੋ ਇਹ ਆ ਵੀ ਚੰਗੀ ਸਾਂਭੀ ਸੀ ਝੋਟੀ, ਤੇ ਆਪਾਂ ਵੀ ਚਲੋ ਜਿੱਦਣ ਮੇਰੇ ਤੋਂ ਆਈ ਨਾ, ਵੇਖੋ ਅਜੇ ਪੂਰਾ ਖਲਾਰਾ ਦਈ ਕਰਮਾਂ ਵਾਲੀ ਤਾਂ ਦੋ ਵੀਹ ਕਰਦੇ ਆ।
ਆ। ਹੂੰ ਹੂੰ ਅੱਛਾ ਜੀ, ਹਾਂਜੀ,
ਠੀਕ ਆ ਜੀ, ਤੇ ਬਾਕੀ ਦੋ ਲੱਖ ਚੋਂ ਵੀਰ ਜੀ ਮਾਨਤਾਨ ਕਰ ਦਾਂਗੇ।
ਦੋ ਲੱਖ ਚੋਂ।
ਹਾਂਜੀ ਹਾਂਜੀ ਬਾਕੀ ਹਾਂਜੀ ਝੋਟੀ ਬਹੁਤ ਵਧੀਆ ਵਾ, ਦੁੱਧ ਜੇ ਕੋਈ ਸੇਵਾ ਸੰਧੂ ਸਾਹਿਬ ਕਰ ਲੂ ਤੇ ਭਾਵੇਂ ਜੇ ਇਹਦੀ ਝੋਟੀ ਨੇ ਨਾ ਤੁਹਾਨੂੰ ਪਤਾ ਵੀਹ ਬਾਈ ਕਿਲੋ ਦੁੱਧ ਦਿੱਤਾ ਤੇ ਫਿਰ ਦਊ ਵੀ ਕੀ।
ਠੀਕ ਹੈ ਜੀ। ਆਹ
ਤੇ ਬਾਕੀ ਚਲੋ ਇਹ ਬਾਕੀ ਆਪਦੀ ਸੇਵਾ ਤੇ ਆ, ਡਿਪੈਂਡ ਆਪਣੇ ਕੋਲ ਕਰਮਾਂ ਵਾਲੀ ਰਹੀ, ਆਪਾਂ ਤੇ ਇੰਨਾ ਚੋਵਾਂਗੇ ਚਵਾਵਾਂਗੇ ਕਿ ਨਹੀਂ।
ਹਾਂਜੀ ਹਾਂਜੀ। ਹੂੰ ਹੂੰ ਹੂੰ
ਹਾਂਜੀ, ਬਾਕੀ ਹੁਣ ਦਾ ਹੋਊਗਾ ਮੰਨ ਲਓ ਜੇ ਆਪਾਂ ਸੂ ਸੂਣ ਵਾਲੀ ਦਾ ਰੇਟ ਇਹ ਸੰਧੂ ਸਾਹਿਬ ਹੋਊਗਾ, ਜੇ ਆਪਣੇ ਕੋਲ ਮੰਨ ਲਓ ਸੂਪੀ ਕਰਮਾਂ ਵਾਲੀ ਕੋਈ ਪੰਜ ਚਾਰ ਦਿਨ ਰਹੀ, ਫਿਰ ਮੰਨ ਲਓ ਕੋਈ ਹੋਰ ਰੇਟ ਤੇ ਉਹ ਸਭ ਮੌਕੇ ਦਾ।
ਹੂੰ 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 ਆਹ ਆ ਦੋ ਲੱਖ ਵੀਹ ਵੈਸੇ ਕਰਦੇ ਆ।
ਹਾਂਜੀ ਹਾਂਜੀ, ਦੋ ਦੋ ਵੀਹ ਕਰਦੇ ਆ, ਦੋ ਚੋਂ ਮਾਨਤਾਨ ਕਰ ਦਾਂਗੇ।
ਆਹ ਲਓ ਜੀ।
ਹਾਂਜੀ ਹਾਂਜੀ
ਸੋ ਬਾਕੀ ਦੋਸਤੋ ਪੂਰੀ ਵੱਡੀ ਝੋਟੀ ਆ, ਪਸੰਦ ਆਊਗੀ ਕੋਈ ਵੀਰ ਇੱਥੇ ਆਵੇ, ਆਪਦੀ ਨਰਕ ਪਰਖ ਕਰੇ, ਅੱਖੀ ਜ਼ਰੂਰ ਕੱਢ ਲਿਓ।
ਹਾਂਜੀ ਹਾਂਜੀ
ਇੱਕ ਰੰਗ ਬਿਲਕੁਲ ਕਾਲੀ ਆ, ਜੈਡ ਬਲੈਕ ਆ।
ਹਾਂਜੀ ਹਾਂਜੀ, ਇਹ ਦੋਵੇਂ ਨਾ ਹਰਿਆਣੇ ਦੀਆਂ ਸੰਧੂ ਸਾਹਿਬ ਝੋਟੀਆਂ।
ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ, ਉਹ ਉਹ ਵੀ ਹਰਿਆਣੇ ਦੀ ਆ ਤੇ ਆਹ ਜਿਹੜੀ ਝੋਟੀ ਹੁਣ ਵੀਰ ਖੋਲਣ ਲੱਗਾ ਵਾ ਵੀ ਹਰਿਆਣੇ ਦੀ ਆ।
ਲਿਓ ਜੀ।
ਹਾਂਜੀ ਹਾਂਜੀ, ਇਹ ਵੀ ਦੂਜਾ ਸੂਆ ਵਾ ਝੋਟੀ।
ਅੱਛਾ, ਇਹ ਵੀ ਦੂਜਾ, ਇਹ ਵੀ ਗੱਭਣੀ ਆ।
ਹਾਂ ਹਾਂਜੀ ਹਾਂਜੀ, ਇਹ ਵੀ ਗੱਭਣੀ ਆ ਝੋਟੀ।
ਲਓ ਵੀ ਅਗਲੀ ਵੀ ਝੋਟੀ ਦੋਸਤੋ ਗੱਭਣ ਆ, ਦੂਜਾ ਸੂਆ ਸੂਣੀ ਆ ਤੇ ਹਾਈਟ ਇਹਦੀ ਕਰਮ ਵਾਲੀ ਦੀ ਵੀ ਚੰਗੀ ਆ, ਪਰ ਜਿਹੜੀ ਪਹਿਲੇ ਨੰਬਰ ਤੇ ਦਿਖਾਈ ਉਹ ਫੁੱਲ ਬੜਾ ਫੁੱਲ ਵੱਡੀ ਹਾਈਟ ਸੀਗੀ ਤੇ ਇਹ ਵੀ ਚੰਗੀ ਵੱਡੀ ਹਾਈਟ ਦੇ ਵਿੱਚ ਆ ਝੋਟੀ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ
ਵੇਖੋ ਕੁੰਡੀ ਕੰਡੀ ਬਿਲਕੁਲ ਐ ਚੂਰ, ਕੱਦ ਵਜਨ ਇਸ ਝੋਟੀ ਦਾ ਵੀ ਪੂਰਾ ਹੈ ਤੇ ਅਲੰਕਾਰ ਚੀਜ਼ਾਂ ਹੀ ਆ, ਠੀਕ ਆ ਜੀ। ਬਹੁਤ ਖੂਬਸੂਰਤ ਕਰਮਾਂ ਵਾਲੀਆਂ, ਠੀਕ ਆ ਜੀ।
ਹਾਂਜੀ ਹਾਂਜੀ,
ਚੰਗੀਆਂ ਚੌੜੀਆਂ ਪਿੱਠ ਪੁੜੇ ਤੋਂ, ਰਾਜੀ ਪੂਰੀਆਂ ਨਿੱਗਰ। ਅੱਛਾ ਵੀਰ ਝੰਡੇ, ਦੇਣ ਇਹਦੇ ਕਿੰਨੇ ਕੁ ਲੈ ਜੂ ਹਫਤਾ ਖੰਡੇ ਵੀ?
ਇਹ ਲੈ ਜੂ ਵੀਰ ਜੀ, ਇਹਨਾਂ ਕਿ ਲੈ ਜੂਗੀ, ਇਹ ਵੀ ਕਰਮਾਂ ਵਾਲੀ ਪੂਰੀ ਬਣੂਗੀ।
ਠੀਕ ਹੈ ਜੀ।
ਹਾਂਜੀ ਹਾਂਜੀ, ਬਾਕੀ ਚਲੋ ਉਹਨਾਂ ਨੇ ਆਪਾਂ ਨੂੰ ਜ- ਜਿੱਥੋਂ ਆਪਣੇ ਆਈ ਜੀ, ਉਹਨਾਂ ਹੈ ਵੀ ਅਸੀਂ ਇਹਦੇ ਥੱਲਿਓਂ ਚੌਦਾਂ ਕਿਲੋ ਦੁੱਧ ਚੋਇਆ ਜੀ ਪਹਿਲੇ ਸੂਏ।
ਪਹਿਲਣ ਦੇ ਥੱਲਿਓ।
ਹਾਂਜੀ, ਪਹਿਲਣ ਦੇ ਥੱਲਿਓਂ। ਤੇ ਬਾਕੀ ਪਿੱਛੇ ਆ ਨਾਲ ਉਹਨਾਂ ਨੇ ਚਲੋ ਇਹ ਆ ਵੀ ਉਹਦੇ ਨੂੰ ਕੱਦ ਵੀ ਕਰ ਗਈ ਆ, ਪਿੱਠ ਪੁੱਠ ਵੀ ਝੋਟੀ ਦੀ ਬਹੁਤ ਵੇਖੋ ਵੀ ਚੌੜੀ ਆ, ਵੱਡੀ ਆ ਸੰਧੂ ਸਾਹਿਬ, ਆਪਾਂ ਨਿੱਕੀ ਨਹੀਂ ਕਹਿ ਸਕਦੇ ਤੇ ਵੱਡੀ ਆ ਝੋਟੀ।
ਲਿਓ ਜੀ। ਹਾਂ ਨਹੀਂ, ਵੱਡੀ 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 ਬਿਲਕੁਲ।
ਅਜੇ ਅਜੇ ਉੱਤੋਂ ਵਿਚਾਰੀ ਚਲੋ ਇਹ ਆ ਵੀ ਅਸੀਂ ਆਪਾਂ ਤੇ ਇਹੋ ਗੱਲ ਗਿਣਦੇ ਆ ਵੀ ਮੰਨ ਲਓ ਵੀ ਜੇ ਦਿਨ ਕਰਮਾਂ ਵਾਲੀ ਲੈ ਜੇ ਨਾ ਤੇ ਫਿਰ ਚਲੋ ਇਹ ਆ ਵੀ ਆਪਣਾ ਥੱਲਿਓਂ ਖਲਾਰਾ ਪੂਰਾ ਪਾਊਗੀ।
ਹੂੰ ਲਓ ਜੀ।
ਬਾਕੀ ਸਿੰਗ ਸੁੰਗ ਵੀ ਬਹੁਤ ਵਧੀਆ ਵਾ, ਸਾਰਾ ਹੀ ਕੁਛ ਮੰਨ ਲਓ ਵੀ ਪੂਛ ਥੋੜੀ ਜਿਹੀ ਚਿੱਟੀ ਹੈਗੀ ਆ ਤੇ ਬਾਕੀ ਇਹ ਆ ਵੀ ਬਾਕੀ ਸਾਰੀ ਐ ਬਲੈਕ ਜੇ ਉੱਤੋਂ ਥੱਲਿਓਂ।
ਹੂੰ ਹੂੰ ਲਓ ਵੀ ਦੋਸਤੋ, ਸੋ ਚੰਗੀਆਂ ਪਲੀਆਂ ਚੰਗੀਆਂ ਸਮੀਆਂ ਦੋਸਤੋ ਦੋਵੇਂ ਝੋਟੀਆਂ ਪਹਿਲੇ ਦੂਜੇ ਨੰਬਰ ਵਾਲੀਆਂ ਜਿਹੜੀਆਂ ਆਪਾਂ ਤੁਹਾਨੂੰ ਦਿਖਾਈਆਂ ਨੇ, ਤੇ ਝੋਟੀ ਇਹ ਵੀ ਕਾਫੀ ਖੂਬਸੂਰਤ ਆ ਤੇ ਜਿਹੜੇ ਵੀਰ ਨੇ ਕੋਈ ਚੰਗੇ ਪੈਸੇ ਖਰਚ ਕਰਨੇ ਆ।
ਹਾਂਜੀ, ਬਾਕੀ ਹਾਂਜੀ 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 ਹਾਂਜੀ, ਬਾਕੀ ਇਹ ਆ ਵੀ ਸੰਧੂ ਸਾਹਿਬ ਚਲੋ ਇਹ ਆ ਵੀ ਕਰਮਾਂ ਵਾਲੀ ਕਹਿੰਦਾ ਕੋਈ ਆਪਣੇ ਤੇ ਇਹ ਆ ਵੀ ਕੋਈ ਭਾਰ ਪਿੱਛੇ ਦੀ ਆਪਣੇ ਤੇ ਇੱਥੇ ਫੁੱਲ ਕਰਮਾਂ ਵਾਲੀ ਦੀ ਗਰੰਟੀ ਜੇ, ਠੀਕ ਹੈ ਨਾ ਗੱਲ।
ਆ ਬਿਲਕੁਲ ਬਿਲਕੁਲ ਬਿਲਕੁਲ
ਜੇ ਕੋਈ ਆਪਾਂ ਹੋਵੇ ਵੀ ਥਣਾਂ ਦੀ ਵੀ ਆਪਾਂ ਤੇ ਫੁੱਲ ਆਪਦੀ ਗਰੰਟੀ ਮੰਨ ਲਓ ਵੀ ਫੁੱਲ ਤਸੱਲੀ ਕਰਕੇ ਲਈਦਾ, ਤੁਹਾਨੂੰ ਪਤਾ ਭਾਅ ਉੱਚੇ ਆ, ਭਾਵੇਂ ਨਿੱਕਾ ਵੀ ਆ ਭਾਵੇਂ ਉੱਚਾ ਵਾ, ਜਿਹਦੀ ਆਪਣੀ ਨਾ ਤਸੱਲੀ ਹੋਵੇ ਮੰਨ ਲਓ ਉਹ ਆਪਾਂ ਨਹੀਂ ਲੈਂਦੇ, ਖਲੋਈਦਾ ਹੀ ਨਹੀਂ ਉਹਦੇ ਥੱਲੇ।
ਸਹੀ ਹੈ, ਬਿਲਕੁਲ ਜੀ ਬਿਲਕੁਲ ਬਿਲਕੁਲ ਜੀ ਬਿਲਕੁਲ ਜੀ ਬਿਲਕੁਲ।
ਠੀਕ ਹੈ ਜੀ। ਹਾਂਜੀ ਹਾਂਜੀ,
ਤੇ ਝੰਡਾ ਵੀਰ ਇਹਦਾ ਮੁੱਲ ਕੀ ਰਹੂਗਾ ਫਿਰ ਝੋਟੀ ਦਾ?
ਇਹਦਾ ਵੀਰ ਜੀ ਆਪਾਂ ਮੰਨ ਲਓ ਇਹ ਆ ਵੀ ਮੁੱਲ ਭਾਵੇਂ ਇੱਕ ਸੱਠ ਕਰ ਲਈਏ ਤੇ ਭਾਵੇਂ ਪੈਂਹਠ ਕਰ ਲਈਏ ਵੀਰ ਜੀ, ਇਹਦਾ ਡੇਢ ਚੋਂ ਮਾਨਤਾਨ ਕਰ ਦਾਂਗੇ।
ਹਾਂਜੀ, ਡੇਢ ਲੱਖ ਚੋਂ।
ਹਾਂਜੀ, ਡੇਢ ਲੱਖ ਚੋਂ ਮਾਨਤਾਨ ਕਰਾਂਗੇ।
ਲਓ ਜੀ।
ਝੋਟੀਆਂ ਬਹੁਤ ਸੰਧੂ ਸਾਹਿਬ ਇਹ ਗੱਲ ਹੈਗੀ ਕਰਮਾਂ ਵਾਲੀਆ, ਵੇਖੋ ਕਿਸ ਤਰ੍ਹਾਂ ਉੱਤੋਂ ਵੀ ਸਾਰੀ ਚਲੋ।
ਹਾਂ ਵੀ ਮੈਨੂੰ ਲੱਗਦਾ ਉੱਨੀ ਇੱਕੀ ਦਾ ਫਰਕ ਆ ਝੋਟੀ, ਉਹ ਪਹਿਲਾਂ ਆਪਾਂ ਪੂਰੇ ਵੱਡੇ ਕੱਦ ਦੀ ਕਹੀਏ ਤੇ ਗਰਮ ਵਾਲੀ ਵੈਸੇ ਕੋਲ ਉਹਦੇ ਖੜੀ ਥੋੜੀ ਲੱਗਦੀ ਨਹੀਂ, ਤੇ ਉੱਨੀ ਇੱਕੀ ਦਾ ਫਰਕ ਹੀ ਆ।
ਹਾਂਜੀ, ਕੋਈ ਵੀ ਹਾਂਜੀ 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 ਲੱਗਦੀ। ਹਾਂਜੀ ਹਾਂਜੀ, ਇਹ ਨਹੀਂ ਮੰਨ ਲਓ ਰੇਟ ਭਾਵੇਂ ਆਪਾਂ ਇਹਦਾ ਵੀ ਮੰਨ ਲਓ ਕਰ ਲਈਏ, ਪਰ ਨਹੀਂ ਜਿਹੜਾ ਵਾ ਨਾ ਜੋ ਜਾਇਜ਼ ਜੇ ਕਰਮਾਂ ਵਾਲੀ ਆਪਾਂ ਨੂੰ ਕਹੇ ਵੀਰ ਭਰਾ ਨੇ ਜਾਇਜ਼ ਦਿੱਤੀ ਆ ਤੇ ਆਪਾਂ ਉਸ ਹਿਸਾਬ ਨਾਲ ਜਾਇਜ਼ ਹੀ ਚੱਲਣਾ ਸੰਧੂ ਸਾਹਿਬ।
ਹੂੰ ਲਓ ਵੀ ਦੋਸਤੋ, ਕਿਸੇ ਪਾਸੇ ਨਹੀਂ ਖੁੰਝੀਆਂ ਕਰਮ ਵਾਲੀਆਂ, ਟੌਪ ਕਲਾਸ ਦੀਆਂ ਝੋਟੀਆਂ ਨੇ ਦੋਵੇਂ।
ਹਾਂਜੀ ਹਾਂਜੀ ਹਾਂ ਹਾਂਜੀ
ਬਾਕੀ ਅੱਗੇ ਕਿਸੇ ਵੀਰ ਦੀ ਸਮਝ ਆ ਤੁਹਾਡੀ, ਠੀਕ ਆ ਜੀ, ਜਿਹੋ ਜਿਹਾ ਪੈਸਾ ਲਾ ਲਓਗੇ ਉਹੋ ਜਿਹਾ ਪਸ਼ੂ ਮਿਲ ਜਾਂਦਾ।
ਹਾਂਜੀ ਹਾਂਜੀ
ਤੇ ਆਹ ਵੇਖੋ ਠੀਕ ਆ। ਲੈ ਵੀ ਝੰਡੇ ਵੀਰ, ਅੱਗੇ ਆ ਗਈ ਤੀਸਰੇ ਨੰਬਰ ਤੇ ਆਪਣੇ ਕੋਲ ਨੀਲੀ
ਆ
ਇਹ ਹਾਂਜੀ, ਇਹ ਨੀਲੀ ਰਾਵੀ ਆ ਜੀ।
ਰਾਵੀ ਦੀ। ਇਹ ਇਹ ਵੀ ਗੱਭਣ ਏ।
ਹਾਂ, ਨਹੀਂ ਸੂਈ ਆ ਜੀ ਇਹ, ਤਾਜੀ ਕੱਲ ਸੂਈ ਆ ਜੀ ਇਹ। ਹਾਂਜੀ, ਇਹਦੇ ਮੇਲ ਕਾਫ ਆ ਮਗਰ।
ਲਓ ਜੀ,
ਪਰਸੋਂ ਸੂਈ ਸਾਫ ਕਰ
ਹਾਂਜੀ ਹਾਂਜੀ ਹਾਂਜੀ, ਤੀਜਾ ਸੂਆ ਜੀ, ਗਰੰਟੀ ਨਾਲ ਬੰਦਿਆਂ ਨੇ ਜਿੰਨਾਂ ਆਪਾਂ ਲਈ ਉਹਨਾਂ ਨੇ ਆਖਿਆ ਵੀ ਸਾਡੀ ਫੁੱਲ ਗਰੰਟੀ ਤੀਜੇ ਸੂਏ ਦੀ।
ਮਗਰ ਕਟਾ ਦੋਸਤੋ, ਪਰਸੋਂ ਦੀ ਸੂਈ ਆ ਤੇ ਸੂਆ ਹੋਊਗੀ ਤੀਜਾ ਕੁ? ਅੱਛਾ, ਲੈ
ਹਾਂਜੀ ਹਾਂਜੀ। ਤੇ ਬਾਕੀ ਇਹ ਆ ਵੀ ਸੰਧੂ ਸਾਹਿਬ ਚੋਈ ਚਵਾਇਆ ਮਾਲ ਸਾਰਾ ਨਾ, ਥੋੜਾ ਜਿਹਾ ਤੁਹਾਡਾ ਚਲੋ ਨਹੀਂ ਅੱਜ ਆਉਣ ਦੀ ਸੰਭਾਵਨਾ, ਤੇ ਮੰਨ ਲਓ ਵੀ ਅਸੀਂ ਨਾ ਵੀ ਨਾਲੇ ਜਦੋਂ ਸੰਧੂ ਸਾਹਿਬ ਆਪਾਂ ਜਿੰਨੀ ਚੀਜ਼ ਥੱਲੇ ਦੁੱਧ ਓਨਾ ਹੀ ਦੱਸਣਾ ਵਾ, ਵੱਧ ਘੱਟ ਨਾ ਆਪਾਂ ਅਜੇ ਤੱਕ ਦੱਸਿਆ ਤੇ ਨਾ ਆਪਾਂ ਦੱਸਣਾ, ਠੀਕ ਨਹੀਂ ਗੱਲ?
ਹੂੰ ਹਾਂ ਬਿਲਕੁਲ ਜੀ ਬਿਲਕੁਲ ਬਿਲਕੁਲ ਜੀ ਬਿਲਕੁਲ।
ਆਪਾਂ ਜਿਹੜੇ ਵੀਰ ਚਲੋ ਮੁੜ ਕੇ ਮਗਰੋਂ ਆਂਦੇ ਨਾ ਸਾਡੇ ਘਰੇ ਇੰਨਾ ਕੱਢਿਆ ਉਨਾ ਕੱਢਿਆ, ਆਪਾਂ ਵੀਰ ਜੀ ਆਨੇ ਵੀ ਦੋ ਡੰਗ ਚੋ ਕੇ ਤਸੱਲੀ ਕਰੋ।
ਹਾਂ ਹਾਂ ਆਹ ਕਟਾ ਨਾੜੂ ਤੇ ਆਹ ਤੀਜਾ ਦਿਨ ਅੱਜ ਨਹੀਂ, ਪਰਸ ਪਰਸੋਂ ਦੀ ਤੀਜਾ ਦਿਨ ਹੀ ਅੱਜ ਸਾਫ਼ ਕਰਤੀ ਬੌਲੇ ਤੋਂ।
ਹਾਂਜੀ, ਆ ਗਿੱਲਾ ਨਾੜੂ, ਹਾਂਜੀ ਗਿੱਲਾ ਨਾੜੂ ਜੀ। ਹਾਂਜੀ ਹਾਂਜੀ ਹਾਂਜੀ, ਪਰਸੋਂ, ਹਾਂਜੀ ਪਰਸੋਂ, ਹਾਂਜੀ ਤੀਜਾ ਦਿਨ, ਹਾਂਜੀ ਹਾਂਜੀ, ਸਾਫ਼ ਕਰਤੀ ਬੋਲ।
ਦਸ ਗਿਆਰਾਂ ਕਿਲੋ ਬੋਲੀ ਥੱਲੇ ਦੀ।
ਹਾਂਜੀ, ਜੇ ਜੇ ਇਹਦੇ ਹਿਸਾਬ ਨਾਲ ਲਾਈਏ ਨਾ ਸੰਧੂ ਸਾਹਿਬ, ਫਿਰ ਹੁਣ ਤੇਰਾਂ ਦੇ ਲਾਗੇ ਬੰਨੇ ਹੀ ਹੋਣਾ ਜੀ।
ਅੱਛਾ ਅੱਛਾ, ਹਾਂ
ਇਹ ਵੀ ਕਰ ਇਹਨੇ ਵਿਚਾਰੇ ਨੇ ਦੋ ਕਿਲੋ ਚੁੰਗਣਾ, ਜਿਹੜਾ ਆਪਾਂ ਚੋਨੇ ਆ ਦਸ ਗਿਆਰਾਂ ਕਿਲੋ, ਦਸ ਗਿਆਰਾਂ ਕਿਲੋ ਬੌਲਾ ਆਪਾਂ ਦੋ ਮੰਨ ਲਓ ਵੀ ਦੋ ਡੰਗ ਦਾ ਚੋਨੇ ਆ।
ਹਾਂ ਚੰਗਾ ਹੈ ਹਨਾ।
ਹਾਂਜੀ ਹਾਂਜੀ, ਵਧੀਆ ਸੰਧੂ ਸਾਹਿਬ, ਐ ਨਜ਼ਾਰਾ ਆਉਂਦਾ ਮੈਂ ਥੱਲੇ ਬਹਿ ਕੇ।
ਅੱਛਾ, ਚੋਣ ਚਾਣ ਕਿੱਦਾਂ ਪੋਲਾ ਬਿਲਕੁਲ।
ਤੇ ਬਾਕੀ ਇਹ ਆ ਵੀ ਸੋਲਾਂ ਕਿਲੋ ਦੁੱਧ ਚਵਾਊਗੀ ਕਰਮਾਂ ਵਾਲੀ, ਇਹ ਨਹੀਂ ਵੀ ਨਹੀਂ ਚੋਵਾਂਗੇ ਆਪਾਂ, ਇਹ ਨਹੀਂ ਗੱਲ ਵੀ ਨਹੀਂ।
ਹਾਂ ਲਓ ਵੀ।
ਹਾਂਜੀ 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 ਤੇ
ਸੋ ਦੋਸਤੋ ਹੁਣ ਦਸ ਗਿਆਰਾਂ ਗਿਆਰਾਂ ਲੀਟਰ ਹੁਣ ਬੌਲਾ ਹੈ ਕਰਮ ਵਾਲੀ ਦੇ ਥੱਲੇ, ਬਾਕੀ ਬੱਚੇ ਨੂੰ ਛੱਡ ਅਲੱਗ ਛੱਡ ਕੇ, ਠੀਕ ਹੈ ਜੀ।
ਹਾਂਜੀ ਹਾਂਜੀ ਕੱਟ, ਹਾਂਜੀ ਹਾਂਜੀ, ਸਾਰੇ ਲੰਮੀ ਮੈਂ।
ਪਿੱਠ ਬੜੀ ਚੌੜੀ ਆ ਤੇ ਮੁਲਾਇਮ ਕਿੱਡੀ ਆ, ਸੀਟ
ਹਾਂ ਹਾਂ
ਹਾਂਜੀ ਹਾਂਜੀ ਹਾਂਜੀ
ਵੇਖੋ ਕਿੱਡੀ ਆ, ਚਮੜੀ ਵੇਖੋ ਐ ਪਤਲੀ
ਨਹੀਂ ਨਹੀਂ ਪੂਰੀ ਪੂਰੀ ਕੇ ਨਾ ਥੱਬਿਆਂ ਤੇ ਥੱਬੇ ਆ ਕੇ।
ਹੂੰ ਹਾਂਜੀ ਹਾਂਜੀ,
ਹਾਂ ਲੈ
ਤੇ ਰੀਨਲ ਪਾਕਿਸਤਾਨੀ ਚਾਹੁੰਦੀ ਜੀ, ਵੇਖੋ ਸਾਰੀਆਂ ਚੀਜ਼ਾਂ ਲੱਗੀਆਂ।
ਬਾਕੀ ਸਾਰੀ ਮੈਂ ਤੁਹਾਨੂੰ ਦੱਸਾਂ ਵੀ ਤੇ ਚਵਾ ਬਹੁਤ ਵਧੀਆ, ਤੁਹਾਨੂੰ ਪਤਾ ਲਾਟੂ।
ਆ ਮਾਰਕਿੰਗ ਬਹੁਤ ਸੋਹਣੀ ਆ, ਜਾਇਜ਼ ਮਾਰਕਿੰਗ ਆ, ਮਗਰਲੇ ਖੁਰ ਧੋਤੇ ਆ ਤੇ ਬਾਕੀ ਅੱਖ ਬਿੱਲੀ ਮਨਕਣੀ ਅੱਖ।
ਹਾਂਜੀ ਹਾਂਜੀ ਹੂੰ ਹਾਂਜੀ
ਹਾਂਜੀ, ਠੀਕ ਆ ਜੀ।
ਹਾਂਜੀ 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 ਪੂਰਾ।
ਬੱਗੀ ਨਾਸ ਆ ਕਰਮ ਵਾਲੀ ਦੇ, ਮੱਥੇ ਬੱਲ ਤੇ ਬਿਲਕੁਲ ਸਟੇਟ ਆਉਂਦਾ ਪੜਾ, ਠੀਕ ਹੈ ਜੀ। ਸੈਂਟਰ ਚੋਂ ਮਾੜਾ ਜਿਹਾ ਟੁੱਟਦਾ ਬਰੀਕ ਹੋ ਜਾਂਦਾ ਤੇ ਸਟੇਟ ਪੜੇ ਦੇ ਵਿੱਚ ਆ ਨੀਲੀ ਰਾਵੀ ਦੀ ਦੋਸਤੋ ਇਹ ਮੱਝ, ਠੀਕ ਆ।
ਹਾਂਜੀ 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 ਹਾਂਜੀ,
ਤੇ ਹੈ ਬੌਲੇ ਤੇ ਕਰਮ ਵਾਲੀ ਸੋਹਣੀ ਕਾਰਗੁਜ਼ਾਰੀ ਰਹੂਗੀ, ਬਾਕੀ ਦੁੱਧ ਸੋਹਣੇ ਤੇ ਚੱਲੂਗੀ, ਬਾਕੀ ਕੋਈ ਚੰਗੀ ਸੇਵਾ ਕਰ ਲੂਗਾ।
ਪੂਰੀ ਲੰਮੀ ਲੰਮੀ ਸੰਧੂ ਸਾਹਿਬ ਆ ਕੇ ਕਰਮਾਂ ਵਾਲੀ। ਬਾਕੀ ਚਲੋ ਇਹ ਆ ਵੀ ਸੋਹਣਾ ਦੁੱਧ ਪਵਾਊਗੀ, ਚਲੋ ਸੇਵਾ ਕਰੇ ਪੰਦਰਾਂ ਸੋਲਾਂ ਤੇ ਤੇ ਕਰਮਾਂ ਵਾਲੀ ਆਰਾਮ ਨਾਲ ਚੱਲੂਗੀ।
ਹਾਂ
ਚਲੋ ਚਲੋ
ਹਾਂਜੀ ਹਾਂਜੀ, ਤੇ ਬਾਕੀ ਚਲੋ ਹੁਣ ਵੀ ਸਟਾਰਟਿੰਗ ਵਧੀਆ ਕਰਮਾਂ ਵਾਲੀ ਨੇ ਕੀਤੀ, ਵਧੀਆ ਬੌਲੇ ਤੋਂ ਸੰਧੂ ਸਾਹਿਬ।
ਬਿਲਕੁਲ ਜੀ ਬਿਲਕੁਲ ਬਿਲਕੁਲ ਬਿਲਕੁਲ। ਅੱਛਾ, ਤੇ ਕੀ ਇਹਦਾ ਮੁੱਲ ਰਹੂਗਾ ਜੀ?
ਹਾਂਜੀ ਹਾਂਜੀ ਵੀਰ ਜੀ, ਮੁੱਲ ਭਾਵੇਂ ਇਹਦਾ ਇੱਕ ਤੀਹ ਕਰ ਲਈਏ, ਭਾਵੇਂ ਇੱਕ ਪੈਂਤੀ ਕਰ ਲਈਏ ਵੀਰ ਜੀ, ਆਪਾਂ ਇਹ ਇੱਕ ਲੱਖ ਤੇ ਚੌਵੀ ਹਜ਼ਾਰ ਦੀ ਮੱਝ ਦੇ ਦਾਂਗੇ।
ਹਾਂ ਇੱਕ ਲੱਖ ਚੌਵੀ ਦੀ, ਠੀਕ ਹੈ ਜੀ।
ਹਾਂਜੀ, ਇੱਕ ਚੌਵੀ ਦੀ ਦੇ ਦਾਂਗੇ। ਹਾਂਜੀ ਹਾਂਜੀ ਹਾਂ ਹਾਂਜੀ
ਹੋਰ ਕਰ ਦਈਏ ਦੋ ਹਜ਼ਾਰ ਮਾਨ ਬਾਈ ਕਰ।
ਬਾਈ
ਹਾਂ, ਬਾਈ ਦੀ ਚਲੋ ਆ ਤਾਂ ਬਾਈ ਦੀ ਦੇ ਦਾਂਗੇ।
ਇੱਕ ਬਾਈ ਦੀ ਹੈ।
ਹਾਂਜੀ, ਇੱਕ ਬਾਈ ਦੀ
ਕੋਈ ਵੀਰ
ਲਓ ਵੀ ਇੱਕ
ਮੈਂ ਚ
ਆਖੇ ਨਾ ਵੀ ਥੱਲੇੋਂ ਥੋੜੀ ਆ ਤੇ ਸ਼ਾਇਦ ਝੂਠ ਹੀ ਮਾਰੀ ਮੁਰੀ ਜਾਂਦੇ ਆ,
ਲੱਖ ਬਾਈ ਹਜ਼ਾਰ ਦੀ।
ਤੇ ਦੋ
ਚੋਈ ਆ ਸਵੇਰੇ ਸਾਫ ਕੀਤੀ ਬਿਲਕੁਲ
ਹਾਂ ਹਾਂ ਹਾਂ
ਡੰਗ ਸੰਧੂ ਸਾਹਿਬ ਆਪਾਂ ਇਹ ਆਪ ਵੇਖੋ, ਮੈਂ ਅੱਗੇ ਆਨਾ ਹੁੰਦਾ ਵੀ ਮੰਨ ਲਓ ਕੋਈ ਭੈਣ ਭਰਾ ਨੇ ਆਉਣਾ ਵਾ ਦੂਰੋਂ ਨੇੜਿਓਂ, ਕੋਈ ਇਹ ਨਹੀਂ ਕੋਈ ਗੱਲ ਹੈਗੀ, ਆਪਦੀ ਦੋ ਡੰਗ ਸੰਧੂ ਸਾਹਿਬ ਚੋ ਕੇ ਤਸੱਲੀ ਕਰਕੇ ਆਪਣੀ ਖੜੇ ਆਪਾਂ, ਇਹ ਨਹੀਂ ਗੱਲ ਆ ਵੀ ਨਹੀਂ ਕੋਈ
ਐ ਨਾ।
ਬਿਲਕੁਲ ਜੀ
ਜਿੰਨਾ ਦੁੱਧ ਉਹਨਾਂ ਜੀ ਦੱਸਣਾ ਵਾ, ਠੀਕ ਆ।
ਬਿਲਕੁਲ ਬਿਲਕੁਲ
ਬਾਕੀ ਜੋ ਮਗਰੋਂ ਆਪਾਂ ਨੂੰ ਕਿਸੇ ਨੇ ਗਰੰਟੀ, ਬਾਕੀ ਸੰਧੂ ਸਾਹਿਬ ਸੋਹਣੀ ਚੱਲੀ ਆ ਕਰਮਾਂ ਵਾਲੀ, ਜੇ ਮੰਨ ਲਓ ਹੁਣ ਦਸ ਗਿਆਰਾਂ ਕਿਲੋ ਬੌਲੇ ਤੇ ਚੱਲਦੀ ਪਈ ਆ, ਮੰਨ ਲਓ ਵੀ ਕੱਟੇ ਨੂੰ ਚੰਗਾ ਕੇ, ਤੇ ਬਾਕੀ ਇਹ ਆ ਵੀ ਫਿਰ ਵੀ ਇਹ ਆ ਵੀ ਅਗਲਾ ਆਪਣਾ ਕਿੰਨੇ ਵੀ ਕਰਨੀ, ਚਲੋ ਸਾਂਭੇ ਤੇ ਭਾਵੇਂ ਇਹਦੇ ਥੱਲਿਓਂ ਕੋਈ ਸੋਲਾਂ ਸਤਾਰਾਂ ਚੋਲੇ ਨਾ ਸਾਂਭੇ, ਭਾਵੇਂ ਤੁਹਾਨੂੰ ਪਤਾ ਦਸ ਤੋਂ ਵੀ ਕਿ ਨਹੀਂ।
ਹੂੰ ਬਿਲਕੁਲ ਬਿਲਕੁਲ। ਮਗਰ ਕਟਾ ਇਹਦੇ ਇੱਕ ਵਾਰੀ ਫਿਰ ਦਿਖਾ ਦਈਏ ਆਪਾਂ, ਨੀਲੀ ਦਾ ਕਟਾ ਮਗਰ ਹਨਾ।
ਹਾਂਜੀ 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 ਹਾਂਜੀ, ਮਗਰ ਕੱਟਾ ਜੀ ਆ ਵੇਖੋ ਤਾਜ਼ਾ। ਹਾਂਜੀ ਹਾਂ
ਲਓ ਜੀ, ਮਗਰ ਕਟਾ ਵੀ ਬਹੁਤ ਸੋਹਣਾ ਵੇਖੋ, ਚੰਗੇ ਸੀਮਨ ਦਾ ਜਾਂ ਚੰਗੇ ਮਾਲੀ ਦਾ ਬੱਚਾ, ਠੀਕ ਆ।
ਹਾਂਜੀ ਹਾਂਜੀ
ਹਾਂ, ਗਿੱਲੇ ਨਾੜੂ ਤੇ ਆ।
ਹਾਂਜੀ ਹਾਂਜੀ, ਕੱਟਾ ਬਹੁਤ ਵਧੀਆ ਸੀਮਨ ਦਾ ਵਾ ਜੀ।
ਹਾਂ ਹਾਂ
ਆ ਵੇਖੋ ਨਾਸਾ ਨੂਸਾ ਮਗਰਲੇ ਟੈ ਮੰਨ ਲਓ ਮਗਰਲੇ ਪੈਰ ਕਰਮਾਂ ਵਾਲੇ ਦੇ ਧੋਤੇ ਆ।
ਬਿਲਕੁਲ ਜੀ ਬਿਲਕੁਲ।
ਹਾਂ ਤੇ ਹਾਂਜੀ ਹੂੰ
ਲਓ ਜੀ, ਬਹੁਤ ਵਧੀਆ ਕੱਟਾ ਮਗਰ, ਮੱਝ ਵੀ ਚੰਗੀ ਆ, ਕੱਟਾ ਵੀ ਚੰਗਾ। ਇੱਕ ਲੱਖ ਬਾਈ ਦੀ ਹੋ ਜੂਗੀ। ਹਾਂ ਨਾ?
ਹਾਂਜੀ ਹਾਂਜੀ, ਇੱਕ ਬਾਈ ਦੀ ਦੇ ਦਾਂਗੇ ਸੰਧੂ ਸਾਹਿਬ।
ਚਲੋ ਜੀ, ਤੇ ਅੱਗੇ ਵੀਰ ਝੰਡਾ ਸਿੰਘ ਜਿਹੜੀ ਚੌਥੇ ਨੰਬਰ ਤੇ ਆ ਮੱਝ ਆਪਣੇ ਕੋਲ ਆ।
ਹਾਂਜੀ ਹਾਂਜੀ, ਇਹ ਵੀਰ ਜੀ ਪਤਾ ਗੱਲ ਕੀ, ਥੋੜੀ ਜਿਹੀ ਲਿੱਸੀ ਕਰਕੇ ਭਾਵੇਂ ਕੋਈ ਆਖੇ ਸੋਇਆਂ ਚ ਆ, ਅਸੀਂ ਵੀ ਮੰਨਦੇ ਆਈਆਂ ਨਾ ਵੀ ਨਹੀਂ ਮੈਂ ਸੋਇਆਂ ਚ ਆ, ਪਰ ਹਾਂਜੀ।
ਹਾਂ, ਸੋਇਆ ਜਾ। ਆਹੋ,
ਤੇ ਬਾਕੀ ਇਹ ਵੀ ਉਹ ਬੰਦਾ ਆਂਦਾ ਵੀ ਇਹ ਨਾ ਮੰਨ ਲਓ ਇਹਨੇ ਵੀਰ ਜੀ ਐਰਕੀ ਨਾ ਮੇਰੇ ਘਰ ਦੀ ਝੋਟੀ, ਇਹਨੇ ਦੂਜੇ ਸੂਏ ਸੂਣਾ।
ਜਾਣ ਤੋਂ ਗੁੱਸੇ ਨੂੰ ਉਹਨੂੰ ਕਹਿ।
ਹਾਂ, ਮੈਂ ਕਿਹਾ ਵੀ ਚਲੋ ਇਹ ਗੱਲ ਹੈਗੀ ਆ, ਮੈਂ ਅਸੀਂ ਆਖਿਆ ਅਸੀਂ ਆ ਵੀ ਸਾਨੂੰ ਨਹੀਂ ਸੰਧੂ ਸਾਹਿਬ ਸੱਚ ਆਉਂਦਾ,
ਅਸੀਂ ਆਖੀ ਆ ਗੱਲ, ਅਸੀਂ ਬਹਿ ਕੇ ਗਏ
ਹਾਂ ਹਾਂ,
ਸਿੱਧੀ ਤੁਹਾਨੂੰ ਮੈਂ ਦੱਸਾਂ ਗੱਲ, ਤੇ ਸੱਚ ਵਾਲੀ ਗੱਲ ਹੈਗੀ ਵੀ ਨਹੀਂ ਗੀ, ਤੇ ਹੋ ਵੀ ਸਕਦੀ ਜੇ ਹੈ।
ਨਹੀਂ ਮੇਰੀ ਗੱਲ ਸੁਣ, ਛੱਡ ਦੇ ਪਿਛਲਾ ਘਰ ਛੱਡ ਦੇ ਝੰਡਾ ਸਿਆ।
ਹਾਂ ਚਲੋ ਆਪਾਂ ਨੇ
ਚੱਲ ਤੀਜੇ ਲਾ ਲਓ, ਚੌਥੇ ਲਾ ਲਓ, ਜੋ ਮਰਜ਼ੀ ਕਰ ਲਓ, ਪਰ
ਤੁਸੀਂ ਵਪਾਰ ਕਰਦੇ ਜੇ, ਤੁਸੀਂ ਵਪਾਰ ਕਰਦੇ ਜੇ, ਤੁਸੀਂ ਦੱਸੋ
ਹਾਂ
ਆਖਿਆ ਉਹਦਾ ਏਦਾਂ।
ਕਿੰਨੇ ਸੂਬੇ ਆ?
ਮੈਂ ਤੇ ਵੀਰ ਜੀ ਮੈਂ ਤੇ ਮੈਂ ਤੇ ਇਹ ਮੰਨਦਾ, ਮੈਂ ਤੇ ਮੰਨਦਾ ਵੀ ਭਾਵੇਂ ਮੰਨ ਲਓ ਵੀ ਤੀਜੇ ਵੀ ਹੋ ਸਕਦੀ, ਚਲੋ ਚੌਥੇ ਵੀ ਹੋ ਸਕਦੀ ਆ, ਠੀਕ ਹੈ ਨਾ।
ਹਾਂ
ਮੈਂ ਤੇ ਆਨਾ ਵੀ ਚੌਥੇ ਵੀ ਹੋ ਸਕਦੀ, ਤੀਜੇ ਵੀ ਹੋ ਸਕਦੀ ਆ, ਪਰ ਮੈਂ ਤੁਹਾਨੂੰ ਜਿਹੜੀ ਗੱਲ ਉਹਦੀ ਗੱਲ ਕਰਨ ਦਿਆਂ ਨਾ, ਮੰਨ ਲਓ ਵੀ ਉਹਨਾਂ ਆਪਾਂ ਤੇ ਚਲੋ
ਆਹੋ, ਹੂੰ ਹੂੰ ਚਲੋ ਉਹਨੂੰ ਛੱਡੀਏ, ਆਪਾਂ ਉੱਥੋਂ ਲੈ ਜਾਂਦੀ, ਹੁਣ ਆਪਣੇ ਤੋਂ ਗਾਂਹ ਕਿਸੇ ਲੈ ਕੇ ਜਾਣੀ ਆ, ਆਪਾਂ ਕਿੰਨੀ ਮੰਨ ਕੇ ਦੇਣੀ ਆ?
ਹਾਂਜੀ ਹਾਂਜੀ, ਬਾਕੀ ਹੈਗੀ ਨਵੀਂ ਜੀ ਉਸ ਤਰ੍ਹਾਂ ਕਰਮਾਂ ਵਾਲੀ, ਬਾਕੀ ਆਪਾਂ ਮੰਨ ਲਓ ਕੋਈ ਤੀਜੇ ਮੰਨ ਲਏ, ਚੌਥੇ ਮੰਨ ਲਏ, ਪੰਜਵੇਂ ਮੰਨ ਲਏ, ਤੇ ਬਾਕੀ ਇਹ ਵੀ ਮੈਂ ਤੁਹਾਨੂੰ ਦੱਸਣ ਦਿਆਂ ਗੱਲ ਵੀ ਕੱਦ ਕਾਠ ਵਾਲੀ ਆ।
ਆਹੋ, ਹਾਂ। ਅੱਛਾ, ਇਹ ਇਹ ਸੂਈ ਹੈ ਕਰਮਾਂ ਵਾਲੀ? ਇਹ ਵੀ ਇਹ ਗੱਬਣ।
ਨਹੀਂ ਗੱਭਣ ਆਈ ਏ। ਹਾਂਜੀ, ਇਹ ਦਿਨ ਲੈ ਜੂਗੀ।
ਲਓ ਜੀ, ਸੂਬਿਆਂ ਦੇ ਵਿੱਚ ਦੋਸਤੋ ਕੋਈ ਵੀ ਆਪਦੀ ਸਮਝ ਵੇਖ ਲਿਆ ਕਰੇ, ਕਿਉਂਕਿ ਹਰ ਇੱਕ ਦੀ ਆਪੋ ਆਪਣੀ ਸਮਝ ਆ।
ਹਾਂਜੀ ਬਸ ਬਸ ਹਾਂਜੀ
ਪਸ਼ੂ ਵਪਾਰ ਦਾ ਕੰਮ ਆ, ਬਾਈ ਚਾਂਸ ਕਿਸੇ ਵੀਰ ਨੇ ਤੀਜਾ ਮੰਨ ਕੇ ਦਿੱਤੀ, ਅੱਗੋਂ ਵਪਾਰੀ ਨੇ ਚੌਥਾ ਕਹਿ ਦੇਣਾ, ਕਈ ਵਾਰ ਚੌਥੇ ਨੂੰ ਤੀਜਾ ਵੀ ਕਹਿ ਦੇਣਾ, ਪਰ ਅੱਗੇ ਕੋਈ ਆਪਦੀ ਸਮਝ ਵੇਖ ਲਿਓ।
ਹੂੰ ਹਾਂਜੀ ਹਾਂਜੀ, ਆਪਣੀ ਸਮਝ ਵਰਤੇ ਜੀ ਆਪਾਂ।
ਠੀਕ ਆ। ਗੱਬਣ ਮੱਝ ਆ, ਬਾਕੀ ਕਰਮਾਂ ਵਾਲੀ ਲਾਏ ਬਣਾਏ ਪਈ ਆ, ਲਾਈ ਆਉਂਦੀ ਆ ਦਵਾ ਦਵ।
ਹਾਂਜੀ
ਹੁਣ ਤਾਂ ਬਸ ਜਿਵੇਂ ਜਿਵੇਂ ਦਿਨ ਪੰਜਾਂ ਸੱਤਾਂ ਅੱਠਾਂ ਦਿਨਾਂ ਦੇ ਵਿੱਚ ਤਿਆਰੀ ਕਰ ਜੂਗੀ।
ਹਾਂਜੀ
ਠੀਕ ਆ, ਹੈ ਪਤਲੇ ਪਿੰਡੇ ਦੇ ਵਿੱਚ ਆ।
ਹਾਂ
ਤੇ ਬਾਕੀ ਮੱਝ ਤੁਸੀਂ ਆ ਵੇਖ ਕੇ ਚੈੱਕ ਕਰ ਲਓ।
ਬਾਕੀ ਨਾ ਉਹਨਾਂ ਹੈ ਵੀ ਅਸੀਂ ਲੰਮਾ ਸਮਾਂ ਇਹਨੂੰ ਚੋਈ ਗਏ ਸੰਧੂ ਸਾਹਿਬ, ਉਹਦਾ ਕਰਕੇ ਨਾ ਥੋੜੀ ਜਿਹੀ ਲਿੱਸੀ ਰਹਿ ਗਈ ਆ, ਵੀ ਦੁੱਧ ਕਰਮਾਂ ਵਾਲੀ ਇਹ ਆ ਵੀ ਗਿਆਰਾਂ ਦਸ ਗਿਆਰਾਂ ਕਿਲੋ ਭਰਾਉਂਦੀ ਆ।
ਹਾਂ ਆ
ਤੇ ਬਾਕੀ ਜਿਹੜੇ ਹਿਸਾਬ ਨਾਲ ਕੁਆਲਿਟੀ ਥਣਾ ਥੁਣਾ ਦੀ ਸੰਧੂ ਸਾਹਿਬ ਉੱਤੋਂ ਆ ਜਾਪਦਾ ਵੀ ਆ, ਚਮੜੀ ਚੁਮੜੀ ਤੋਂ ਵੀ ਜਾਪਦਾ ਵੀ ਮੈਂ ਮੰਨ ਲਓ ਮੱਝ ਦੁੱਧ ਵਾਲੀ ਆ। ਚਲੋ ਦਸ ਤੇ
ਹੂੰ
ਥੱਲੇ ਵੀ ਬਹੁਤ ਸਾਫ ਆ।
ਤੁਹਾਨੂੰ ਪਤਾ ਆਰਾਮ ਨਾਲ ਹੀ, ਦਸ ਤੇ ਆਰਾਮ ਨਾਲ ਹੀ ਕਰਮਾਂ ਵਾਲੀ ਨੇ ਦੇਣਾ ਇਹਨੇ।
ਹੂੰ
ਤੇ ਬਾਕੀ ਚਲੋ ਇਹ ਆ ਵੀ ਜਿਹੜੇ ਹਿਸਾਬ ਨਾਲ ਭਾ ਸਾਰੀਆਂ ਗਰਮੀਆਂ ਤੁਹਾਨੂੰ ਪਤਾ ਇਹਨੇ ਕਰਮਾਂ ਵਾਲੀ ਨੇ ਦੁੱਧ ਨਹੀਂ ਮੁੱਕਣ ਦੇਣਾ ਘਰੋਂ, ਠੀਕ ਹੈ ਜੀ ਗੱਲ।
ਬਿਲਕੁਲ ਬਿਲਕੁਲ ਬਿਲਕੁਲ,
ਤੇ ਬਾਕੀ ਇਹ ਆ ਵੀ ਫਿਰ ਚਾਰੂ ਚੂਰੂ ਕਰਮਾਂ ਵਾਲੀ ਬੜੀ ਭਾਰ ਪਿੱਛੇ ਦੀ ਥਾਂ ਥੁਣ ਦੀ ਆਪਣੀ ਜਿਹੜੀ ਆ ਨਾ ਮੰਨ ਲਓ ਫੁੱਲ ਤਸੱਲੀ ਆ, ਤਸੱਲੀ ਕਰਕੇ ਲਿਆਈਦਾ ਸੰਧੂ ਸਾਹਿਬ, ਉਹ ਨਹੀਂ ਵੀ ਮੰਨ ਲਓ ਵੀ ਕੋਈ ਇਹ ਕੋਈ।
ਪੂਰਾ ਤਸੱਲੀ ਆਪਣੀ। ਠੀਕ ਆ, ਠੀਕ ਆ, ਬਿਲਕੁਲ।
ਹਾਂਜੀ,
ਦੇ ਨਾਲੇ ਅੱਠ ਅੱਠ ਦਸ ਲੈ ਜਾਊਗੀ, ਬਣੂ
ਲੈ ਜੀ,
ਅੱਠ ਦਸ ਦਿਨ ਲੈ ਜੂਗੀ ਬਣੂਗੀ।
ਬਹੁਤ ਥੱਲਿਓਂ ਬੜੀ ਬਣੂ।
ਬਾਕੀ ਚਾਰੂ ਚੂਰੂ ਕਰਮਾਂ ਵਾਲੀ ਬੜੀ ਜੋ ਪਾਈਏ ਖਾਈ ਜਾਂਦੀ ਆ।
ਹਾਂ ਬਣੂਗੀ ਬਣੂਗੀ ਬਿਲਕੁਲ।
ਹਾਂਜੀ ਹਾਂਜੀ
ਲਓ ਦੋਸਤੋ, ਕਈ ਵਾਰ ਆਊਟ ਆਫ ਸਟੇਟ ਤੋਂ ਵੀਰ ਫੋਨ ਕਰਦੇ ਆ, ਬਾਹਰੀ ਪੰਜਾਬ ਤੋਂ ਕਰਦੇ ਆ, ਵੀ ਖਾਣਾ ਪਾਣੀ ਵੈਸੇ ਪੱਠੇ ਤੂੜੀ ਨਾਰਮਲ ਤੁਸੀਂ ਵੇਖ ਰਹੇ ਜੀ।
ਹਾਂਜੀ ਹੂੰ ਹਾਂਜੀ
ਠੀਕ ਆ ਜੀ। ਬਾਕੀ ਅੱਗੇ ਚੰਗੀ ਸੇਵਾ ਤੁਹਾਡੀ, ਕਿਸੇ ਵੀਰ ਨੇ ਸਾਈਲੇਜ ਪਾਉਣਾ, ਚਾਰ ਪਾਉਣਾ, ਚਾਰੂ ਪਸ਼ੂ ਉਹ ਵੀ ਨਹੀਂ ਛੱਡਦੇਗੇ।
ਹਾਂਜੀ ਹਾਂਜੀ, ਨਹੀਂ ਛੱਡਦੇ ਜੀ।
ਬਾਕੀ ਕਿਸੇ ਤਰ੍ਹਾਂ ਦਾ ਕੋਈ ਨਵੀਂ ਥਾਂ ਉੱਪਰੀ ਥਾਂ ਜਾ ਕੇ ਕੋਈ ਚਾਰੇ ਚੋਰੇ ਦਾ ਫਰਕ ਨਹੀਂ ਪੈਂਦਾ ਚਾਰੂ ਪਸ਼ੂ ਨੂੰ।
ਹੂੰ ਬਾਕੀ ਇਹ ਆ ਵੀ ਚਲੋ ਇਹ ਆ ਵੀ ਸਾਰਾ ਨਾ ਮੰਨ ਲਓ ਚਲੋ ਪੂਛ ਜ਼ਰੂਰ ਹੈਗੀ ਆ ਜੀ, ਬਾਕੀ ਸਾਰੀ ਹੈ ਚਲੋ ਕਰਮਾਂ ਵਾਲੀ ਕਾਲੀ ਆ, ਪੂਛ ਹੀ ਆ ਵੇਖੋ ਐ ਨਾ ਕਾਲੀ ਆ ਸਾਰਾ, ਇਹ ਮੰਨ ਲਓ ਵੀ ਪਤਲੀ, ਚਲੋ ਕਿਸੇ ਵੇਲੇ ਤੁਹਾਨੂੰ ਪਤਾ ਟੁੱਟ ਵੀ ਜਾਂਦਾ, ਸਾਰਾ ਕੁਝ ਹੋ ਜਾਂਦਾ ਕਈ ਵਾਰੀ ਕਿ ਨਹੀਂ।
ਤੇ ਹਾਂ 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 ਹਾਂ, ਨਹੀਂ ਨਹੀਂ ਚੰਗੀ ਹੈ ਚਲੋ।
ਹਾਂਜੀ ਹਾਂਜੀ,
ਤੇ ਝੰਡੇ ਵੀਰ ਇਹਦਾ ਫਿਰ ਮੁੱਲ ਕੀ ਕਰਤਾ ਜੇ?
ਮੁੱਲ ਸੰਧੂ ਸਾਹਿਬ ਇਹ ਚਲੋ ਹੁਣ ਤੁਹਾਨੂੰ ਪਤਾ ਬਾਹਰ ਕੰਮ ਗਰਮ ਗੁਰਮਾ, ਮੁੱਲ ਤੇ ਆਪਾਂ ਪਝੱਤਰ ਹਜ਼ਾਰ ਰੁਪਈਆ ਹੀ ਕਰਨ ਦੇ ਆ।
ਹਾਂ ਹਾਂ
ਠੀਕ ਆ ਜੀ। ਤੇ ਬਾਕੀ ਇਹ ਗੱਲ ਹੈਗੀ ਆ ਵੀ ਵੇਖ ਲਓ, ਮੱਝ ਦੇ ਦਈਏ ਸੱਤਰ ਹਜ਼ਾਰ ਦੀ ਤੇ ਦਈਏ, ਸੱਤਰ ਤੋਂ ਥੱਲੇ ਕੀ ਦਵਾਂਗੇ, ਤੁਹਾਨੂੰ ਪਤਾ ਕੱਦ ਕਾਠ ਵਾਲੀ ਆ, ਚੰਗੀ ਆ ਮੱਝ ਸਾਰੀ।
ਹਾਂ ਠੀਕ ਆ ਠੀਕ ਆ ਠੀਕ ਆ।
ਹਾਂਜੀ ਹਾਂਜੀ। ਤੇ ਹਾਂਜੀ, ਬਾਕੀ ਚਲੋ ਤੁਸੀਂ ਵੇਖ ਲਓ ਜੇ ਤੁਹਾਨੂੰ ਕੋਈ ਲੱਗਦੀ ਆ ਤੇ।
ਲੈ ਵੀ
ਜੇ ਕੋਈ ਲਾਗੇ ਬੰਨੇ ਵੀਰ ਫੋਨ ਕਰੂਗਾ, ਸੱਤਰ 'ਚ ਪਹੁੰਚ ਹੀ ਕਰ ਦਾਂਗੇ।
ਲੈ, ਕਿੰਨੇ ਕਿੰਨੇ ਕਿਲੋਮੀਟਰ ਦੇ ਵਿੱਚ?
ਆਹੋ ਲਾਗੇ ਮੰਨ ਲਓ ਵੀ ਕੋਈ ਆਪਾਂ ਨੂੰ ਸੌ ਸੌ ਕਿਲੋਮੀਟਰ ਦੇ ਵਿੱਚ ਪਹੁੰਚ ਕਰ ਦਾਂਗੇ।
ਇਹ ਤੁਹਾਨੂੰ ਵੀਹ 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 ਜਾਂ ਸੌ ਕਿਲੋਮੀਟਰ ਦੇ ਵਿੱਚ ਹੀ ਪਹੁੰਚ ਕਰ ਦਾਂਗੇ।
ਸੌ ਕਿਲੋਮੀਟਰ ਦੇ ਵਿੱਚ ਪਹੁੰਚ, ਸੱਤਰ ਹਜ਼ਾਰ ਚ ਪਹੁੰਚ।
ਹਾਂ ਸੌ, ਹਾਂਜੀ ਸੱਤਰ 'ਚ ਪਹੁੰਚ ਕਰ ਦਾਂਗੇ। ਹਾਂਜੀ ਹਾਂਜੀ ਹਾਂਜੀ, ਸੌ ਕਿਲੋਮੀਟਰ 'ਚ।
ਲੈ ਵੀ ਹੈ
ਹਾਂਜੀ ਹਾਂਜੀ ਹਾਂਜੀ। ਤਾਂ ਹਾਂਜੀ ਹਾਂਜੀ ਹਾਂ
ਹੈ ਬਸ ਵਧੀਆ ਵਧੀਆ। ਲਓ ਦੋਸਤੋ, ਸੌ ਕਿਲੋਮੀਟਰ ਦੇ ਵਿੱਚ ਪਹੁੰਚ ਹੋ ਜੂਗੀ। ਮੱਝ ਤੁਹਾਨੂੰ ਦਿਖਾਤੀ ਆ, ਠੀਕ ਆ ਜੀ, ਹਾਸੇ ਨਾਲ ਹਾਸਾ ਤੇ ਠੱਠੇ ਨਾਲ ਠੱਠਾ ਰਿਹਾ।
ਹਾਂਜੀ ਹਾਂ ਹਾਂਜੀ ਹਾਂਜੀ।
ਤੇ ਬਾਕੀ ਮੈਂ ਚੰਗੀ ਆ ਪਤਲੇ ਪਿੰਡੇ ਦੀ, ਤੇ ਸੂਬਿਆਂ ਦੇ ਵਿੱਚ ਬੇਸ਼ੱਕ ਹੈਗੀ ਆ, ਕੋਈ ਵੀਰ ਆਪਦੀ ਸਮਝ ਵੇਖ ਲੈ, ਪਰ ਜਿੱਦਾਂ ਮਰਜ਼ੀ ਦੜਾ ਕੇ ਭਜਾ ਕੇ ਵੇਖ ਲਓ, ਤੋੜ ਕੇ ਵੇਖ ਲਓ, ਟਿੱਪ ਕੇ ਵੇਖ ਲਿਓ।
ਤੋ ਤੋਰ ਬਹੁਤ, ਤੋਰ ਨਵੀਆਂ ਮਈਆਂ ਝੋਟੀਆਂ ਵਾਲੀ ਆ ਜੀ। ਬਾਕੀ ਚਲੋ ਜਿਹੜੇ ਹਿਸਾਬ ਨਾਲ ਅਸੀਂ ਕਰਨੇ ਆ ਨਾ ਵੀ ਭਾਊ ਨੇ ਮੰਨ ਲਓ ਸਾਨੂੰ ਆਖਤਾ ਵੀ ਮੰਨ ਲਓ ਵੀ ਦੂਜੇ ਸੂਏ ਆ, ਤੇ ਜੇ ਤੋਰ ਤੋਂ ਹਿਸਾਬ ਲਾਈਏ ਤੇ ਵਾਕਿਆ ਹੀ ਸੰਧੂ ਸਾਹਿਬ ਹੈਗੀ ਆ।
ਹਾਂ ਨਾ ਹਾਂ ਹੂੰ।
ਤੇ ਬਾਕੀ ਚਲੋ ਜੇ ਸਰੀਰ ਸੂਰ ਤੋਂ ਲਾਈਏ ਤੇ ਨਹੀਂ ਸਾਡੇ ਨਹੀਂ।
ਅੱਛਾ ਚੱਲ ਵੀਰੇ, ਅਗਲੀ ਆਪਾਂ ਇਸ ਮੱਝ ਦੀ ਡਿਟੇਲ ਕਰੀਏ ਸਾਂਝੀ।
ਅਸੀਂ ਇਹ ਇਹ ਪਲੂਣ ਕੱਟੀ ਸੰਧੂ ਸਾਹਿਬ ਅਜੇ
ਇਹ ਪਹਿਲਾਂ
ਇਹ ਪਹਿਲਣ ਕੱਟੀ ਆ।
ਮੂੰਹੋਂ, ਹਾਂਜੀ ਮੂੰਹੋਂ ਚਾਰ ਦੰਦ ਦਾ ਕੱਟੀ, ਬਹੁਤ ਪਿਆਰੀ ਕਰਮਾਂ ਵਾਲੀ, ਬਹੁਤ ਠੰਡੀ ਆ ਵਿਚਾਰੀ।
ਲੈ ਲਓ ਜੀ, ਪਹਿਲਾ ਸੂਆ ਕੱਟੀ ਜਿਹੜੀ ਦੋਸਤੋ ਇਹ ਸੂਣ ਵਾਲੀ ਆ।
ਇਹ ਆ ਵੀ ਹਾਂਜੀ ਹਾਂਜੀ, ਕਿਤੇ ਡਰ ਨਹੀਂ ਵਿਚਾਰੀ 'ਚ, ਕਿਤੇ ਕੋਈ ਧਮਕ ਨਹੀਂ, ਇਦਾਂ ਹੀ ਮੰਨ ਲਓ ਇਹ ਗੱਲ ਹੈਗੀ ਆ ਵੀ ਭਾਵੇਂ ਇਦਾਂ ਹੀ ਥੱਲੇ ਬਹਿ ਜਾਓ ਕਰਮਾਂ ਵਾਲੀ ਦੇ।
ਹੂੰ ਹਾਂ ਲਓ ਜੀ, ਸੋ ਝੋਟੀ ਦੋਸਤੋ ਪਹਿਲਾ ਸੂਆ ਸੂਣੀ ਆ, ਹਾਈਟ ਸੋਹਣੀ ਆ, ਹਾਈਟ ਮੀਡੀਅਮ ਮੰਨ ਕੇ ਵੀ ਤੁਸੀਂ ਸੌਦਾ ਕਰ ਲਿਓ।
ਹਾਂਜੀ ਹਾਂਜੀ। ਹੂੰ ਹਾਂ
ਲੇਵਟੀ ਬਹੁਤ ਪਿਆਰੀ ਆ, ਜਿੱਦਾਂ ਕਿ ਪਹਿਲਾਂ ਝੋਟੀਆਂ ਲਾਏ ਬਣਾਏ ਪੈਂਦੀਆਂ ਨੇ, ਸਫਾਈ ਦਾ ਚੱਡਾ ਸੋਹਣਾ ਬਣਾ ਕੇ ਤਿਆਰ ਕਰ ਰਹੀ ਆ। ਬਾਕੀ ਥਣ ਵੀ ਪੂਰਾ ਹੱਥੀ ਚ ਚਵਾਈ ਵਾਲਾ ਆ।
ਡੱਕ ਲਈ ਪੁੱਤ, ਇਦਾਂ ਹੱਥ ਫੇਰ ਕੇ ਵਿਖਾ ਦੇ।
ਇੱਕ ਵਾਰੀ ਫੇਸ ਕੁਆਲਿਟੀ
ਠੰਡੀ ਠੁੰਡੀ ਬੜੀ ਆ ਜੀ। ਆ ਵੇਖੋ ਭਾਵੇਂ ਇਦਾਂ ਹੀ ਇੱਧਰ ਵੇਖੋ, ਆ ਕਰਮਾਂ ਵਾਲੀ ਭਾਵੇਂ ਇਦਾਂ ਹੀ ਵੇਖੋ, ਆ ਵੇਖੋ ਛੇ ਦੰਦ।
ਲੈ।
ਮੰਨ ਲਓ ਇਹ ਗੱਲ ਹੈਗੀ ਜੇ ਵੀ ਚੌਗੀ ਆ ਸੰਧੂ ਸਾਹਿਬ, ਆ ਵੇਖੋ ਕੋਈ ਇਹਨੂੰ ਨਹੀਂ ਤੇ ਤੁਹਾਨੂੰ ਪਤਾ ਵਾ ਫੜਾਉਂਦੀਆਂ ਹੀ ਨਹੀਂ ਆ ਕੋਈ ਕੱਟੀਆਂ, ਮੂੰਹ ਬਹੁਤ ਕਿਸੇ ਨੇ ਪ੍ਰੇਮ ਨਾਲ ਮੰਨ ਲਓ ਪਾਲੀ ਆ।
ਹਾਂ ਹਾਂਜੀ ਹਾਂਜੀ ਹਾਂ ਹਾਂ ਹਾਂ
ਹਾਂਜੀ ਤੇ
ਲਓ ਵੀ, ਸੋ ਪਹਿਲਣ ਕੱਟੀ ਵੀ ਦੋਸਤੋ, ਪਹਿਲਣ ਝੋਟੀ ਖਰੀਦਣ ਦਾ ਵੀ ਕਈਆਂ ਵੀਰਾਂ ਦੀ ਇੱਛਾ ਪੂਰੀ ਹੋ ਜਾਊਗੀ।
ਹੂੰ
ਪਹਿਲਣ ਕੱਟੀਆਂ ਝੋਟੀਆਂ ਲੱਭ ਰਹੇ ਨੇ, ਦੂਜੇ ਸੂਬੇ ਲਈ ਭਾਲਦੇ ਆ, ਤੀਜੇ ਲਈ ਭਾਲਦੇ ਆ, ਜਿਹੋ ਜਿਹਾ ਪਸ਼ੂ ਉਹੋ ਜਿਹਾ ਤੁਹਾਨੂੰ ਮਿਲ ਜੂਗਾ ਇਸ ਕਿੱਲੇ ਦੇ ਉੱਪਰੋਂ।
ਹਾਂਜੀ ਹਾਂਜੀ। ਹਾਂ ਆ ਵੇਖੋ,
ਆਹ ਲਓ, ਠੀਕ ਆ, ਸੀਲੀਆਂ ਸੂਲੀਆਂ ਕਰਮਾਂ ਵਾਲੀ ਸੋਹਣੀਆਂ।
ਤੁਹਾਨੂੰ ਪਤਾ ਸੀਲੀਆਂ ਸੂਲੀਆਂ ਬਹੁਤ ਆਈ, ਨਹੀਂ ਤੇ ਤੁਹਾਨੂੰ ਪਤਾ ਪਹਿਲਾਂ ਕੱਟੀਆਂ ਹੱਥ ਫੜਾਉਂਦੀਆਂ ਹੀ ਨਹੀਂ ਗੀਆਂ।
ਹਾਂ
ਹਾਂਜੀ
ਉੱਥੇ ਤੇ ਨਾ ਉਹ ਇਦਾਂ ਥਣ ਫੜੀ ਫਿਰਦੇ ਸੀ।
ਹਾਂ
ਅੱਛਾ ਅੱਛਾ।
ਹਾਂਜੀ,
ਤੇ
ਆ ਫਿਰ ਉਸ ਹਿਸਾਬ ਨਾਲ ਗਜਾਈ ਗਜੂਈ ਆ, ਜਿਵੇਂ ਪਸ਼ੂ ਚਲੋ ਇੰਨਾ ਸੀਲ ਜਿਹਾ ਰਹਿੰਦਾ, ਹੱਥ ਹੁੱਥ ਫੇਰਦੇ ਰਹੀਏ।
ਹਾਂਜੀ ਹੂੰ
ਤੇ ਤੇ ਝੰਡੇ ਵੀਰ ਇਹਦਾ ਝੋਟੀ ਦਾ ਮੁੱਲ ਕੀ ਕਰਦੇ ਆ ਫਿਰ?
ਮੁੱਲ ਸੰਧੂ ਸਾਹਿਬ ਭਾਵੇਂ ਇਹਦਾ ਸੱਤਰ ਕਰ ਲਈਏ ਤੇ ਭਾਵੇਂ ਬਹੱਤਰ ਕਰ ਲਈਏ ਤੇ ਸੰਧੂ ਸਾਹਿਬ ਇਹ ਛਿਆਹਠ ਹਜ਼ਾਰ ਦੀ ਝੋਟੀ ਦੇ ਦਈਏ।
ਛਿਆਹਠ ਹਜ਼ਾਰ ਦੀ।
ਹਾਂਜੀ ਹਾਂਜੀ। ਤੁਹਾਨੂੰ ਪਤਾ ਹੁਣ ਥੋੜ੍ਹਾ ਜਿਹਾ ਜੇ ਮੰਨ ਲਓ ਇਹ ਵੀ ਕਰਮਾਂ ਵਾਲੀ, ਚਲੋ ਜੇ ਉਹਨਾਂ ਨੇ ਆਪਾਂ ਨੂੰ ਇਹੋ ਗੱਲ ਕਹੀ ਆ ਵੀ ਇਹਦੇ ਵੀਹ ਦਿਨ ਖੜਨੇ ਇਹਨੇ ਵੀਰ ਜੀ, ਵੀ ਵੀਹਾਂ ਦਿਨਾਂ ਤੋਂ ਮੰਨ ਲਓ ਚਲੋ ਇਹ ਆ ਵੀ ਉਹਨਾਂ ਦੇ ਮੁਤਾਬਕ ਇਹਨੂੰ ਅਠਾਰਾਂ ਕੁ ਦਿਨ ਇਹਦੇ ਰਹਿ ਗਏ ਆ।
ਹਾਂ ਠੀਕ ਆ ਜੀ। ਹਾਂ ਹਾਂ
ਬਾਕੀ ਚਲੋ ਵੀ ਮੰਨ ਲਓ ਕਈ ਕੋਈ ਦੋ ਚਾਰ ਦਿਨ ਵੱਧ ਘੱਟ ਵੀ ਖੜ ਸਕਦੀ ਆ, ਮੁੜ ਕੇ ਕਈ ਵੀਰ ਆਖ ਦਿੰਦੇ ਆ ਲਈ ਵੀਰ ਜੀ ਅਜੇ ਉਹ ਸੂਈ ਨਹੀਂ, ਉਹ ਕੀਤੀ ਨਹੀਂ ਕਿ ਨਹੀਂ।
ਹਾਂਜੀ ਹਾਂਜੀ ਹਾਂਜੀ।
ਤੇ ਜਿੰਨਾ ਤੁਹਾਨੂੰ ਪਤਾ ਚਲੋ ਇੰਨਾ ਵਾ ਵੀ ਥੋੜ੍ਹਾ ਜਿਹਾ ਪਹਿਲਾਂ ਉਹਨਾਂ ਨੇ ਚੰਗੀ ਪਾਲੀ ਕੱਟੀ, ਮਗਰੋਂ ਥੋੜ੍ਹੀ ਜਿਹੀ ਉਹਨਾਂ ਵਿਚਾਰਿਆਂ ਦੇ ਕੋਈ ਕਾਰਨ ਸੇਵਾ ਘੱਟ ਗਈ, ਉਹਦਾ ਕਰਕੇ ਚਲੋ ਇਹ ਆ ਵੀ ਰਹਿ ਗਈ ਮੰਨ ਲਓ ਥੋੜ੍ਹੀ ਜਿਹੀ, ਚਲੋ ਵੀ ਲਿੱਸੀ ਹੋ ਗਈ।
ਹੂੰ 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 ਬਿਲਕੁਲ ਬਿਲਕੁਲ। ਹਾਂ
ਬਾਕੀ ਐਡੀ ਵੀ ਕੋਈ ਗੱਲ ਨਹੀਂ, ਵਧੀਆ ਵਾ ਝੋਟੀ ਮੰਨ ਲਓ, ਬਹੁਤ ਵਧੀਆ ਪਿਆਰੀ ਆ ਝੋਟੀ।
ਹਾਂ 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 ਬਿਲਕੁਲ। ਅੱਛਾ, ਛਿਆਹਠ ਹਜ਼ਾਰ ਦੀ ਸੁਖਬੀਰ ਸਿੰਘ ਹੋਰ ਥੋੜਾ ਕਰ ਦਈਏ ਵਿੱਚੋਂ,
ਹਾਂਜੀ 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 ਹਾਂ।
ਤਿੰਨ ਸੌ ਰੁਪਈਆ ਮਾਨ ਕਰ ਦਈਏ ਉਹਦਾ।
ਮੈਂ ਤਾਂ ਆਖਾਂ ਕਿਤੇ ਵੱਡੀ ਛਾਲ ਮਾਰ ਲੱਗਾ ਹੈ। ਜਦੋਂ ਤਿੰਨ ਉਂਗਲਾਂ ਖੜੀਆਂ ਕੀਤੀਆਂ, ਮੈਂ ਤਾਂ ਆਖਿਆ ਵੀ ਗੱਲ ਗਾਂਹ ਦੀ ਹੋ ਗਈ, ਜ਼ੀਰੋ ਨਾਲ ਇੱਕ ਹੋਰ ਵੱਧ ਲਾਉਣੀ ਸੀ
ਵੱਡੀ
ਇੱਕ
ਗੱਲ। ਹੈਂ? ਲੈ
ਚਲੋ ਹਜ਼ਾਰ ਰੁਪਈਆ ਕਰ ਦਈਏ ਫਿਰ, ਮਾਨ ਕੋਈ
ਹਾਂਜੀ ਹਾਂਜੀ ਹਾਂ
ਨਾ ਫਿਰ
ਨਹੀਂ ਹੁਣ।
ਹਾਂ ਚਲੋ ਹਾਂਜੀ
ਆ ਸਹੀ ਹੈ, ਸਹੀ ਹੈ, ਚਲੋ ਕਰ ਦਿਓ ਮਾਨਤਾਨ ਪ੍ਰੇਮ ਪਿਆਰ ਨਾਲ, ਜਿੰਨਾ ਵੀ ਮਾਨਤਾਨ।
ਹਾਂਜੀ ਹਾਂਜੀ ਵਧੀਆ। ਤਾਂ ਸੰਧੂ ਸਾਹਿਬ ਕੱਟੀ ਦੇ ਚਲੋ ਕਰਮਾਂ ਵਾਲੀ ਜੇ ਗੱਲ ਗਿਣੀ ਸੱਤਰ ਪਝੱਤਰ ਦੀ ਆ, ਬਾਕੀ ਚਲੋ ਅਜੇ ਵੀਰ ਭਰਾ ਨੇ ਕਹੇ ਨੇ, ਚਲੋ ਵਿਚਾਰੇ ਨੇ ਨਾ ਮੰਨ ਲਓ ਕਈ ਸਾਂਭਣੀ ਪੈਣੀ, ਆਪਾਂ ਨੂੰ ਵੀ ਸਾਂਭਣੀ ਪੈਣੀ ਜੇ, ਫਿਰ ਉਹ ਰੇਟ ਹੋਊਗਾ।
ਹਾਂ ਹਾਂਜੀ,
ਬਾਕੀ ਹੁਣ ਦਾ ਰੇਟ ਸੰਧੂ ਸਾਹਿਬ ਆਪਾਂ ਦੱਸਤਾ, ਚਲੋ ਠੀਕ ਹੈ ਨਾ ਗੱਲ।
ਚਲੋ ਕੋਈ ਗੱਲ ਨਹੀਂ।
ਹਾਂਜੀ ਹਾਂਜੀ
ਲਓ ਦੋਸਤੋ, ਅੱਜ ਝੋਟੀ ਤੁਹਾਨੂੰ ਇਹ ਮਿਲ ਜੂਗੀ ਜਿੰਨਾ ਰੇਟ ਤੁਹਾਨੂੰ ਦੱਸਤਾ, ਵਿੱਚੋਂ ਮਾਨਤਾਨ ਵੀ ਖੁੱਲੇ ਕਰਤੇ ਆ ਹਜ਼ਾਰ ਖੰਡ ਦਾ।
ਹਾਂਜੀ
ਬਾਕੀ ਲੇਵਟੀ ਲੂਵਟੀ ਦੀ ਸਾਫ ਸੁਥਰੀ ਆ, ਬਾਕੀ ਕਰਮਾਂ ਵਾਲੀ ਚੰਗੀ ਆ, ਸਾਫ ਸੁਥਰੀ ਆ, ਸਫਾਈਆਂ ਸਫੂਈਆਂ ਚੰਗੀਆਂ ਲੈ ਕੇ ਜੰਮੀ ਪਲੀ ਆ ਤੇ ਬਾਕੀ ਪਸੰਦ ਆਊਗੀ ਤੁਹਾਨੂੰ।
ਹਾਂਜੀ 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 ਹਾਂ
ਤੇ ਇੱਕ ਜਿਹੜੀ ਆਪਣੇ ਕੋਲ ਲਾਸਟ ਵਿੱਚ ਆਹ ਨਗੀਨਾ ਜੀ,
ਹਾਂਜੀ ਇਹ ਵੀ ਸੰਧੂ ਸਾਹਿਬ ਪਹਿਲਣ ਕੱਟੀ ਇਹ ਸੂਈ ਆ।
ਪਹਿਲਣ ਕੱਟੀ ਆ।
ਹਾਂਜੀ ਹਾਂਜੀ ਤੇ ਇਹਦੇ ਥੱਲੇ ਸੰਧੂ ਸਾਹਿਬ ਹੁਣ ਨੌ ਕਿਲੋ ਦੁੱਧ ਜਿਹੜਾ ਵਾ ਮੰਨ ਲਓ ਤਿਆਰ ਆ ਕਰਮਾਂ ਵਾਲੀ ਦੇ ਥੱਲੇ।
ਅੱਛਾ ਜੀ, ਅੱਛਾ ਜੀ,
ਹਾਂਜੀ ਹਾਂਜੀ ਚਵਾਈ ਚੂਈ ਬੜੀ ਸੋਹਣੀ ਕਰਮਾਂ ਵਾਲੀ ਨੂੰ ਲੱਗੀ ਆ, ਤੇ ਬਾਕੀ ਇਹ ਆ ਵੀ ਇਹ ਥੋੜੀ ਜਿਹੀ ਨਾ ਲੇਟ ਚੋਈ ਆ।
ਹਾਂ ਹਾਂਜੀ।
ਹਾਂਜੀ ਹਾਂਜੀ ਤੇ ਇਹਨੂੰ ਸੂਈ ਨੂੰ ਆਹ ਬੱਚਾ ਹੀ, ਇਹਨੂੰ ਸਾਰੇ ਅੱਜ ਸੂਈ ਨੂੰ ਹੋ ਗਏ ਮੇਰੇ ਹਿਸਾਬ ਨਾਲ ਮੰਨ ਲਓ ਵੀ ਵੱਧ ਤੋਂ ਵੱਧ ਸੱਤ ਸੱਤ ਕੁ ਦਿਨ ਹੋ ਗਏ ਹੋਣਗੇ, ਸੱਤ ਅੱਠ ਦਿਨ।
ਲਓ ਜੀ, ਇਹ ਅੱਜ ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਇਹਨੂੰ? ਅੱਠ ਅੱਠ ਸੱਤ ਕੁ ਦਿਨ।
ਹਾਂਜੀ ਅਜੇ ਆ ਵੇਖੋ ਸਾਰਾ ਕੂਲਾ ਹੀ ਆ ਬੱਚਾ ਜੀ, ਕੋਈ ਇਹ ਨਹੀਂ ਗੱਲ ਹੈਗੀ ਵੀ ਨਹੀਂ, ਤਾਜ਼ੀ ਬਿਲਕੁਲ।
ਹਾਂ ਲੈ ਵੀ, ਲਓ ਵੀ ਮਗਰ ਕਟਾ ਜੀ।
ਹਾਂਜੀ ਹਾਂਜੀ ਹਾਂ ਹਾਂਜੀ ਕੱਟਾ ਮਗਰੇ।
ਲਓ ਜੀ, ਕਟਾ ਮਗਰ ਆ ਦੋਸਤੋ, ਨਾੜੋ ਵੀ ਕੋਈ ਦੋ ਤਿੰਨਾਂ ਦਿਨਾਂ ਦਾ ਟੁੱਟਿਆ ਹੋਊਗਾ, ਟੁੱਟਿਆ ਹੋਊਗਾ।
ਹਾਂ ਹਾਂ ਨਹੀਂ ਤੁਸੀਂ ਇੰਨਾ ਹੀ ਅਜੇ ਹੈਗਾ ਸੰਧੂ ਸਾਹਿਬ, ਮਗਰੋਂ ਕੋਈ ਕੱਟ ਦਿੰਦੇ ਨਾਲ ਜੇ ਜੁੜਿਆ ਵਾ ਹੈਗਾ ਵਾ ਜੇ ਨਾਲ ਇਹਨਾਂ ਤੁਹਾਨੂੰ ਦੱਸਾਂ ਛੇ ਸੱਤ ਦਿਨ ਹੀ ਹੋਏ ਕਰਮ ਵਾਲੀ ਨੂੰ ਸੂਈ ਨੂੰ।
ਹਾਂ ਹਾਂ ਲਓ ਜੀ।
ਹਾਂਜੀ ਤੇ ਹੂੰ
ਸੋ ਦੋਸਤੋ ਮਗਰ ਕਟਾ ਤੇ ਝੋਟੀ ਤੁਸੀਂ ਵੇਖ ਕੇ ਚੈੱਕ ਕਰੋ।
ਹਾਂ
ਸਿੰਘ ਸੁੰਗ ਬਹੁਤ ਪਿਆਰਾ ਗੁਲਾਈ ਦੇ ਵਿੱਚ ਆ ਵੈਸੇ ਸਿੰਘ, ਤੇ ਹਾਈਟ ਮੀਡੀਅਮ ਜਿੱਡੀ ਆਪਾਂ ਪਹਿਲਾਂ ਤੁਹਾਨੂੰ ਝੋਟੀ ਦਿਖਾਈ, ਪਹਿਲਾਂ ਸੂਣ ਵਾਲੀ ਆ, ਇਹ ਸੂਈ ਸਵਾਈ ਆ।
ਹਾਂਜੀ ਹਾਂ ਹਾਂਜੀ
ਤੇ ਝੋਟੀਆਂ ਦੋਵੇਂ ਵੈਸੇ ਜੋੜੀ ਇੱਕੋ ਜਿਹੀ ਆ, ਕੱਦ ਕਾਠ ਵੀ ਇੱਕੋ ਜਿਹੀ ਆ, ਬਾਕੀ ਮੁਹਾਂਦਰਾ ਵੀ, ਸਿੰਗਾਂ ਸੁੰਗਾਂ ਦੀ ਵੀ ਪੂਰੀ ਬਣਤਰ ਇੱਕੋ ਜਿਹੀ ਆ।
ਹਾਂਜੀ ਡੱਕ ਲਾ ਪੁੱਤ ਡੱਕ ਲਾ।
ਠੀਕ ਆ ਜੀ, ਆਹ ਦੇਖੋ।
ਹਾਂ ਹੂੰ
ਸੋ ਸਭ ਤੋਂ ਵੱਡੀ ਗੱਲ ਆ ਵੀ ਚਲੋ ਪਸ਼ੂ ਨਵੇਂ ਆ, ਕਈ ਵੀਰਾਂ ਨੂੰ ਹੁੰਦਾ ਵੀ ਜ਼ਿਆਦਾ ਉੱਚਾ ਪਸ਼ੂ ਨਾ ਖਰੀਦ ਲਈਏ ਕਿਤੇ ਪੰਜਵੇਂ ਛੇਵੇਂ ਸੂਬੇ ਵਾਲਾ, ਚੌਥੇ ਵਾਲਾ, ਪਰ ਇਹ ਝੋਟੀਆਂ ਨਵੀਆਂ ਨੇ, ਦਿਸੀ ਜਾਂਦੀਆਂ ਵੀ ਪਹਿਲਾ ਸੂਆ ਅੱਗੇ ਕਿਸੇ ਵੀਰ ਨੇ ਦੋ ਚਾਰ ਸੂਏ ਪੀ ਕੇ ਗਾਂਹ ਆਪਦਾ ਫੈਸਲਾ ਬਣਾਉਣਾ ਕਰਨਾ, ਉਹ ਆਪਦਾ ਲੈ ਸਕਦਾ ਨਿਰਣਾ, ਪਰ ਦੋ ਚਾਰ ਸੂਏ ਪਿਓਗੇ ਜਿਹੜੀ ਨਵੀਂ ਝੋਟੀ ਲੈ ਜੇ।
ਹਾਂਜੀ ਨਵੀਂ ਹਾਂਜੀ ਸਹੀ ਗੱਲ ਹੈ ਜੀ। ਹੂੰ ਹਾਂ ਹਾਂਜੀ ਇਹ ਕਈ ਹਾਂਜੀ ਇਹ ਨਾ ਸੰਧੂ ਸਾਹਿਬ ਕਈ ਅੱਗੇ ਮੈਨੂੰ ਆਖ ਦਿੰਦੇ ਹੁੰਦੇ ਵੀਰ ਵੀ ਤੂੰ ਨਾ ਥੋੜਾ ਜਿਹਾ ਨਾ ਘੱਟ ਜੇ ਰਹਿ ਜਾਂਦਾ ਬੋਲਣ ਤੋਂ, ਮੈਂ ਸੱਚਾਈ ਥੋੜੀ ਜਿਹੀ ਦੱਸ ਦਈਦੀ, ਉਹਦਾ ਕਰਕੇ ਆਖਦੇ ਤੂੰ ਨਾ ਤੂੰ ਕਈ ਵਾਰੀ ਮਾਲ ਲੇਟ ਕਰ ਲੈਣਾ ਵੇਚਣ ਤੋਂ।
ਆਹ ਹੂੰ
ਮੈਂ ਨਾ ਇਹ ਮਾੜੀ ਜੀ ਮੰਨ ਲਓ ਬਹਿਣੀ ਵਾਲ ਦੀ ਥੋੜੀ ਜਿਹੀ ਸਾਈਡ ਕਰਦੀ ਜੇ, ਮੁੜ ਕੇ ਕਈ ਵਾਰੀ ਕੋਈ ਦੂਰ ਵੀਰ ਕਹੇ ਨੇ ਵੀਰ ਨੇ ਖੜਨੀ ਹੋਵੇ ਕੋਈ ਜਾ ਕੇ ਆਖੇ ਕਿ ਨਹੀਂ, ਤੇ ਮੁੜ ਕੇ ਕਈ ਵਾਰੀ ਚੇਤਾ ਭੁੱਲਦਾ।
ਆਹੋ ਹਾਂ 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 ਆ ਮਾੜੀ ਸਾਈਡ ਕਰਤੀ ਹੈ ਨਾ।
ਬਾਕੀ ਹਾਂਜੀ ਸਾਈਡ
ਹਾਂਜੀ।
ਲੈ ਹਾਂ
ਕਰਦੀ ਜੇ ਮਾੜੀ ਜੀ ਬਹਿਣੀ ਵਾਲ ਦੀ ਮੰਨ ਲਓ ਸਾਈਡ ਥੋੜੀ ਜੀ, ਤੇ ਬਾਕੀ ਇਹ ਆ ਵੀ ਧਾਰ ਚਵਾਈ 'ਚ ਨਹੀਂ ਜੇ ਕੋਈ ਵੀ ਫਰਕ ਚਵਾ।
ਹਾਂ
ਚਵਾਈ ਤੇ ਏਡੀ ਚੰਗੀ ਹੈ ਨਾ, ਨੱਪ ਕੇ ਛੱਡ ਦਈਏ ਬਾਲਟੀ ਭਰ ਜਾਂਦੀ ਆ।
ਹਾਂ ਬਾਟੀ ਭਰ ਜਾਂਦੀ।
ਅੱਛਾ ਜੀ,
ਹਾਂ
ਹਾਂ ਹਾਂ ਇਹਦੀ ਇਹਦੀ ਬਹੁਤ ਚਵਾਈ ਵਧੀਆ ਵਾ।
ਲੈ ਵੀ ਆ ਜੋ ਢਾਈ ਇੰਚ ਗੇਟ ਵਾਲ ਖੋਲ ਦਈਏ ਜਿਵੇਂ।
ਹਾਂ, ਜਮਾ ਨੱਪ ਕੇ ਛੱਡ ਦੋ ਇੱਕ ਵਾਰੀ, ਮਨਾ ਬਾਲਟੀ ਭਰ ਜੂਗੀ, ਇੰਨੀ ਜ਼ਿਆਦਾ ਚੰਗੀ ਚਵਾਈ
ਹਾਂਜੀ ਹਾਂਜੀ ਬਸ ਬਸ ਹਾਂ
ਅੱਛਾ ਅੱਛਾ ਅੱਛਾ
ਕਿ ਠੰਡੀ ਸੀਲ ਬਹੁਤ ਜੀ।
ਹਾਂਜੀ ਹਾਂਜੀ ਬਾਕੀ ਕੱਟੀ ਠੰਡੀ ਫਸੀਲ ਵੀ ਬਹੁਤ ਵਧੀਆ।
ਹਾਂ ਲੈ ਵੀ
ਕਈ ਤੇ ਚਲੋ ਮੰਨ ਲਓ ਪਹਿਲਣਾ ਕਰਦੀਆਂ ਨਾ ਬੱਚਿਆਂ ਬੁੱਚਿਆਂ ਦਾ, ਤੇ ਬੱਚੇ ਤੇ ਵੀ ਐ ਕਰਮ ਵਾਲੀ ਮਰ ਮਰ ਜਾਂਦੀ ਕਰਮ ਵਾਲੀ।
ਹਾਂ ਬਿਲਕੁਲ।
ਠੀਕ ਆ। ਪਹਿਲਾਂ ਝੋਟੀਆਂ ਕਈ ਰੌਲ ਕਰਦੀਆਂ, ਬੱਚਾ ਬੁੱਚਾ ਨਹੀਂ ਪਵਾਉਂਦੀਆਂ, ਪਰ ਇਹਨੂੰ ਕੋਈ ਇੱਦਾਂ ਦੀ ਮੁਸ਼ਕਲ ਨਹੀਂ ਵੀ ਬੱਚੇ ਤੇ ਮਿਲਦੀ।
ਬਹੁਤ। ਹਾਂਜੀ ਹਾਂਜੀ, ਨਹੀਂ ਮੁਸ਼ਕਲ ਹੀ ਕੋਈ ਨਹੀਂ ਸੰਧੂ ਸਾਹਿਬ। ਹੁਣ ਦੁੱਧ ਵੀ ਤੁਹਾਨੂੰ ਦੱਸਣ ਦਿਆਂ ਵਾਂ ਵੀ ਕਰਮਾਂ ਵਾਲੀ ਥੱਲੇ ਵੱਡਿਆਂ ਜਿੰਨਾ ਹੀ ਆ, ਅੱਠ ਨੌ ਕਿਲੋ ਦੁੱਧ ਜਿਹੜਾ ਤਿਆਰ ਆ ਕਰਮਾਂ ਵਾਲੀ ਦੇ ਥੱਲੇ।
ਠੀਕ। ਨਹੀਂ ਹੁਣ ਅੱਠ ਕਿਲੋ ਨੈਟ ਕੇ ਕਿੰਨਾ ਨੌ ਆ?
ਮੈਂ ਨੌ ਮੰਨ ਲਓ ਤੁਸੀਂ ਅੱਠ ਪੱਕਾ ਕਿਲੋ ਨੌ ਹੈਗਾ ਵਾ, ਜੇ ਕਹੇ ਵਾਰੀ ਭਾਰਾਂ ਨੇ ਉਦਾਂ ਵੀ ਮੰਗਾਉਣੀ ਹੋਵੇ ਤੇ ਅੱਠ ਕਿਲੋ ਦੀ ਆਪਣੀ ਗਰੰਟੀ ਫੁੱਲ ਆ।
ਠੀਕ ਹੈ ਜੀ। ਲਓ ਜੀ, ਸੋ ਝੋਟੀ ਥੱਲੇ ਦੋਸਤੋ ਅੱਠ ਕਿਲੋ ਚਾਹੇ ਨੌ ਕਿਲੋ ਦੁੱਧ ਮੰਨ ਕੇ ਤੁਸੀਂ ਸੌਦਾ ਕਰ ਲਿਓ।
ਹਾਂਜੀ ਹਾਂਜੀ ਹਾਂਜੀ
ਤੇ ਆਹ ਵੇਖ ਸਕਦੇ ਤੁਸੀਂ ਬੱਚਾ ਇੱਕ ਵਾਰੀ ਫੇਰ ਮਗਰ ਕੱਟਾ ਮੇਲ ਕਾਫ, ਠੀਕ ਹੈ ਜੀ।
ਹਾਂਜੀ
ਤੇ ਡਿਸਾਈਡ ਕਰ ਲਿਓ ਆਪਣਾ, ਤੁਸੀਂ ਘਰ ਆਣ ਕੇ ਦੇਖ ਲਿਓ। ਬੱਚਾ ਬਹੁਤ ਪਿਆਰਾ, ਕੱਟਾ ਮਗਰ ਬਿਲਕੁਲ ਸੰਭਿਆ ਪੂਰਾ ਇੱਕ ਰੰਗ, ਠੀਕ ਹੈ ਜੀ।
ਹਾਂਜੀ ਹਾਂਜੀ, ਆ ਵੇਖੋ। ਹੂੰ ਹਾਂਜੀ।
ਲੈ ਵੀ ਠੀਕ ਆ। ਤੇ ਐਸਾ ਝੰਡੇ ਵੀਰ ਲੈਣ ਦੇਣ ਕੀ ਰਹੂਗਾ ਇਸ?
ਲੈਣ ਦੇਣ ਵੀਰ ਜੀ ਤੇ ਆਪਾਂ ਇਹ ਆ ਵੀ ਮੰਨ ਲਓ ਵੀ ਝੋਟੀ ਆਪਾਂ ਜਿਹੜਾ ਹਾਂ ਨਾ ਦੇਣ ਵਾਲੀ ਵੀਰ ਜੀ ਛਿਹੱਤਰ ਹਜ਼ਾਰ ਦੀ ਦੇ ਦਾਂਗੇ, ਛਿਹੱਤਰ ਹਜ਼ਾਰ ਦੀ ਦੇ ਦਈਏ।
ਹੈ ਜੀ ਛਿਹੱਤਰ ਹਜ਼ਾਰ ਦੀ।
ਹਾਂਜੀ, ਛਿਹੱਤਰ ਦੀ ਦੇ ਦਈਏ, ਹਜ਼ਾਰ ਮਾਨ ਕਰ ਦਈਏ, ਪਝੱਤਰ ਦੀ ਦੇ ਦਾਂਗੇ।
ਆ ਸੁਖਬੀਰ ਸਿੰਘ ਕੀ ਬਣ ਗਿਆ
ਹਾਂ, ਛੋਟੀ ਕਰਕੇ ਨਾ ਮੰਨ ਲਓ ਕੋਈ ਇਹ ਆ
ਹੋਰ ਕਰ ਦਈਏ ਦੋ ਹਜ਼ਾਰ ਮੰਨ ਜਾਓ,
ਹੈ?
ਹੈਂ, ਹਾਂ
ਆਖਿਓ ਨਾ।
ਮੈਂ ਹਾਂ
ਤੇਜ਼ੀ ਬੜੀ ਬਾਹਰ ਚੱਲਣ ਦੀ, ਪਰ ਫਿਰ ਵੀ ਮਾਨ ਤੁਸੀਂ ਪੁੱਛਿਆ, ਮਾਨ ਕਰ ਦਾਂਗੇ।
ਉਹਦੇ ਹਿਸਾਬ ਨਾਲ ਹੈਗੀ ਜੇ, ਮੰਨ
ਹਾਂ
ਤੇਜ਼ੀ ਤੁਹਾਨੂੰ ਪਤਾ ਬਹੁਤ ਆ।
ਲਓ ਕੱਟੀ ਹੈਗੀ ਜੇ, ਥੋੜਾ ਜਿਹਾ ਨਾ ਮੰਨ ਲਓ ਲੱਕਾ ਜੇ ਸੂਚ ਆਈ ਆ, ਥੋੜਾ ਲੱਕਾ ਲੁੱਕਾ ਜਿਹਾ ਲਾਇਆ ਵਾ ਬਾਕੀ।
ਹੂੰ ਅਸੂਸ ਵਾਚਾ।
ਅੱਸੀ ਹਜ਼ਾਰ ਰੁਪਏ ਦੀ ਕੱਟੀ ਆ, ਪਾਰ ਬੱਚੀ ਹੋਵੇ ਨਾ ਅੱਸੀ
ਹਾਂਜੀ ਹਾਂਜੀ ਹਾਂਜੀ
ਹਾਂਜੀ ਹਾਂਜੀ
ਪਚਾਸੀ ਹਜ਼ਾਰ ਦੀ ਕੱਟੀ ਆ।
ਹਾਂਜੀ,
ਚਲੋ ਆਪਾਂ ਨੂੰ ਜੇ
ਬਿਲਕੁਲ ਜੀ, ਸੱਚ ਹੀ ਸੱਚ ਆ ਵੀਰ, ਜੋ ਮੰਗ ਲੈਂਦਾ ਵੀਰ ਕੋਈ ਅੱਗੇ ਸੱਚ ਹੀ ਸੱਚ ਆ,
ਬਸ ਬਸ, ਹਾਂਜੀ ਹਾਂਜੀ, ਹਾਂ
ਆਪਾਂ ਨੂੰ ਜਿਵੇਂ ਆਈ ਆ, ਕੋਈ ਦੋ ਰੁਪਏ ਲੱਭੇ ਆਪਾਂ
ਠੀਕ ਆ।
ਹਾਂਜੀ, ਬਸ ਵੀ
ਬਿਲਕੁਲ ਬਿਲਕੁਲ।
ਤੋੜ ਦਾਂਗੇ।
ਜ਼ਿਆਦਾ ਮੰਨ ਲਓ ਇਹ ਆ ਵੀ ਸਹੀ ਇਦਾਂ ਹੀ ਤੋੜ ਦੇਣਾ ਵਾ ਕਿ ਨਹੀਂ।
ਹਾਂ ਹਾਂ ਲਓ ਵੀ ਬਾਕੀ ਦੋਸਤੋ ਸਾਰੀ ਸਾਫ ਸੁਥਰੀ ਹੈ ਕਰਮਾਂ ਵਾਲੀ।
ਬਾਕੀ ਮੂੰਹ ਮਾਂ ਵੀ ਵੇਖੋ ਕਿੱਡਾ ਸੋਹਣਾ, ਉੱਤੋਂ ਪਿੰਡਾ ਵੀ ਪੂਰਾ ਵਾ।
ਬਾਕੀ ਚੋ ਕੇ ਆਪਦੀ ਪਸਮਾ ਕੇ ਤਸੱਲੀ ਕਰ ਲਿਓ।
ਹਾਂਜੀ ਹਾਂਜੀ ਹਾਂਜੀ, ਤੇ ਤਿਹੱਤਰ ਦੀ ਦੇ ਦਈਏ, ਦੋ ਕੁ ਤਿਹੱਤਰ ਦੀ ਦੇ ਦਾਂਗੇ।
ਹੁਣ ਕਿੰਨੇ ਦੀ ਹਾਂ ਨਾ ਉਦੋਂ ਬਹੱਤਰ ਕੀ ਚੁਹੱਤਰ ਕਿੰਨੀ ਦੀ? ਤਿਹੱਤਰ ਦੀ।
ਹਾਂਜੀ, ਤਿਹੱਤਰ ਦੀ ਦੇ ਦਾਂਗੇ।
ਲਓ ਜੀ, ਤਿਹੱਤਰ ਹਜ਼ਾਰ ਦੀ ਦੋਸਤੋ ਜਿਹੜੀ ਇਹ ਤੁਹਾਨੂੰ ਝੋਟੀ ਮਿਲ ਜੂਗੀ।
ਹਾਂ ਹਾਂਜੀ ਹਾਂਜੀ। ਕੋਈ ਮੁੜ ਕੇ ਕਈ ਵੀਰ ਨਾ ਵੀਰ ਜੀ ਫੇਰ ਵੀ ਆਖ ਦਿੰਦੇ ਦਸ ਦਸ, ਇਹ ਤੋਂ ਮੁੜ ਕੇ ਇਹ ਤਿਹੱਤਰ ਚੋਂ ਛੋੜ ਛੱਪਾ ਹੀ ਹੋਣਾ ਵੀਰ ਜੀ।
ਨਾ
ਆਹੋ, ਉਹ ਵੀ ਤਿੰਨ ਸੌ ਰੁਪਈਆ।
ਤਿੰਨ ਸੌ ਰੁਪਈਆ।
ਹਾਂਜੀ ਹਾਂਜੀ, ਆ ਵੇਖੋ, ਹਾਂਜੀ ਤਿੰਨ ਸੌ, ਚਲੋ ਤਿੰਨ ਸੌ ਕਰ ਦਾਂਗੇ, ਕੋਈ ਨਹੀਂ ਵੀਰ ਜੀ।
ਹਾਂ ਇਹ ਪੱਕੀ ਸਲਾਹ ਕੀਤੀ ਸੁਖਬੀਰ ਨੇ, ਕਿਤੇ ਸਵੇਰੇ ਬਹਿ ਕੇ ਵੀ ਤਿੰਨ ਸੌ ਰੁਪਈਆ ਮੈਂ ਕਰੂੰਗਾ ਛੋਟ।
ਹਾਂਜੀ ਹਾਂਜੀ,
ਇਹ ਕਰੇ ਜਾਂ ਨਾ ਕਰੇ ਮੈਂ ਕਰੂੰਗਾ।
ਹਾਂ ਕੋਈ ਨਹੀਂ।
ਚੱਲ ਬਈ ਚਲੋ ਕੋਈ ਨਹੀਂ ਜੀ, ਪ੍ਰੇਮ ਨਾਲ ਪਿਆਰ ਨਾਲ ਛੋਟ ਕੀਤੀ ਸੌ ਹੀ ਬੜੀ ਹੁੰਦੀ ਆ।
ਹਾਂਜੀ ਹਾਂਜੀ, ਬਸ ਬਸ, ਹਾਂਜੀ ਹਾਂਜੀ।
ਚਲੋ ਕੋਈ ਭੈਣ ਭਰਾ ਨੂੰ ਕਿਸੇ ਮਹਿੰਗੀ ਨਾ ਲੱਗੇ।
ਬਾਕੀ ਉਹ ਕੱਟੀਆਂ ਦਾ ਇਹੋ ਜਿਹਾ ਮੰਗਣ ਦਾ ਆ ਜੀ ਬਾਹਰ ਆਪਾਂ, ਚਲੋ ਭੈਣ ਭਰਾ ਜਿਨ੍ਹਾਂ ਨੇ ਪਿਆ ਸਾਂਭੀਆਂ ਤੁਹਾਨੂੰ ਪਤਾ ਕਿ ਨਹੀਂ।
ਅੱਛਾ ਤੇ ਅਗਲੀਆਂ ਆਪਣੇ ਕੋਲ ਵਹਿੜਾਂ ਆ ਗਈਆਂ ਦੋ।
ਹਾਂਜੀ ਹਾਂਜੀ।
ਤੇ ਝੰਡੇ ਵੀਰ ਜਿਹੜੀ ਆ ਡੱਬੀ ਵਹਿੜ ਦੀ ਕਰਿਓ ਡਿਟੇਲ ਸਾਂਝੀ ਫਿਰ ਕੀ ਆ।
ਇਹ ਵੀਰ ਜੀ ਇਹਦੇ ਨਾ ਮੰਨ ਲਓ ਹੁਣ ਦੁੱਧ ਇਹਦੇ ਥੱਲੇ ਹੈਗਾ ਜੇ ਵੀਰ ਜੀ ਨੌ ਦਸ ਕਿਲੋ ਵੈੜ ਥੱਲੇ।
ਹਾਂ ਨੌ ਦਸ ਕਿਲੋ।
ਹਾਂਜੀ, ਨੌ ਦਸ ਕਿਲੋ।
ਹਾਂ
ਤੇ ਇਹਦੇ ਨਾ ਜਿੱਦਣ ਨਾ ਮੰਨ ਲਓ ਆ ਮੀਂਹ ਜਿਹਾ ਪਿਆ ਤੇ ਉਦਣ ਬੱਚਾ ਗਿਆ ਇਹਦਾ ਵਿਚਾਰੀ ਦਾ ਮਾਰ।
ਅੱਛਾ ਜੀ,
ਠੀਕ ਆ ਜੀ। ਬਾਕੀ ਇਹ ਆ ਵੀ ਜਿਹੜਾ ਵਾ ਚਵਾ ਚੂ ਚੋਈ ਚਾਹੀਦੀ ਸੰਧੂ ਸਾਹਿਬ, ਇਹ ਨਾ ਕੋਈ ਆਖੇ ਵੀ ਮੰਨ ਲਓ ਕੋਈ ਤੋਕੜਾ ਚਾਹੇ ਕੋਈ ਉਹੋ ਜੀ ਗੱਲ ਆ ਕਿ ਨਹੀਂ।
ਬਿਲਕੁਲ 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 ਨੌ ਦਸ ਕਿਲੋ।
ਉਹ ਸਾਹਿਬ ਦੇ ਥੱਲੇ ਨੌ ਦਸ ਕਿਲੋ ਦੁੱਧ ਹੋਊਗਾ ਜੀ ਹੁਣ। ਹਾਂਜੀ, ਨੌ ਦਸ ਕਿਲੋ।
ਅੱਛਾ ਚਲ ਸੂਈ ਨੂੰ ਕੋਈ ਕਿੰਨਾ ਕੁ ਟਾਈਮ ਹੋ ਗਿਆ ਹੋਊਗਾ ਵੈਸੇ?
ਇਹਨੂੰ ਸੂਈ ਨੂੰ ਸੰਧੂ ਸਾਹਿਬ ਮੇਰੇ ਹਿਸਾਬ ਨਾਲ ਕੋਈ ਮੰਨ ਲਓ ਵੀ ਹਾਂਜੀ ਸਮਾਂ ਹੋ ਗਿਆ ਵਾ ਇਹਨੂੰ, ਮੰਨ ਲਓ ਵੀ ਵੱਛੀ ਜਿਹੜੀ ਵੀਰ ਜੀ ਇਹਦੇ ਮਗਰ ਹੀ ਨਾ ਮਰੀ ਆ, ਉਹ ਆਪਾਂ ਡੇਢ ਦੋ ਮਹੀਨਿਆਂ ਦੇ ਕਰੀਬ ਵੀਰ ਜੀ ਲਾ ਲਈਏ।
ਹੋ ਗਿਆ ਝੰਡੇ ਵੀਰ ਸਮਾਂ ਵਾਹਵਾ ਲੱਗਦਾ। ਹਾਂ ਹਾਂ ਚਲੋ ਬਾਕੀ ਚੋਣ ਚਾਣ ਅਗਲੇ ਪਿਛਲੇ ਥਣਾਂ ਦੀ ਸਾਫ ਸੁਥਰੀ।
ਹਾਂਜੀ ਹਾਂਜੀ, ਵਧੀਆ ਚੋਣ ਫੁੱਲ ਤਸੱਲੀ ਹੋਊਗੀ। ਤੇ ਬਾਕੀ ਉਹਦੇ ਹਿਸਾਬ ਨਾਲ ਆਪਾਂ ਸੰਧੂ ਸਾਹਿਬ ਦੇ ਵੀ ਕਹੇ ਵੀਰ ਭਰਾ ਨੂੰ ਆਪਾਂ ਜਾਇਜ਼ ਹੀ ਦੇਣੀ, ਕੋਈ ਜ਼ਿਆਦਾ ਨਹੀਂ ਆਪਾਂ ਇਹਦਾ ਕਰਨਾ।
ਬਿਲਕੁਲ ਜੀ ਬਿਲਕੁਲ।
ਵੱਛੀ ਭਾਵੇਂ ਮਰ ਗਈ ਤਾਂ ਵੀ ਸੀਲ ਬੜੀ ਜੀ,
ਤੇ ਸੀਲ ਬੜੀ ਆ, ਚੋ
ਠੀਕ ਹੈ ਜੀ।
ਚੋਣ ਤੋਂ ਨਹੀਂ ਕਹਿੰਦੀ ਕੋਈ।
ਚੋਣ ਤੋਂ ਨਹੀਂ ਕਹਿੰਦੀ ਵਿਚਾਰੀ, ਭਾਵੇਂ ਇਦਾਂ ਹੀ ਭਾਵੇਂ ਚਾਰ ਵਾਰੀ ਮੰਨ ਲਓ ਇਹਨੂੰ ਕਰਮਾਂ ਵਾਲੀ ਨੂੰ ਚੋਲੋ।
ਲਓ ਜੀ, ਸੋ ਗਾਂ ਦੋਸਤੋ ਤੁਸੀਂ ਇਹ ਚੈੱਕ ਕਰ ਸਕਦੇ ਜੇ, ਬੇਸ਼ੱਕ ਕੋਈ ਦੋ ਮਹੀਨੇ, ਢਾਈ ਮਹੀਨੇ, ਤਿੰਨ ਮਹੀਨੇ, ਜਿੰਨਾ ਵੀ ਸਮਾਂ ਕੋਈ ਵੀਰ ਦੀ ਸਮਝ ਆਉਂਦਾ, ਮੰਨ ਲਓ ਨੌ ਕਿਲੋ ਦੁੱਧ ਆ ਇਸ ਗਾਂ ਦੇ ਥੱਲੇ, ਨੌ ਕਿਲੋ ਦੁੱਧ।
ਹਾਂਜੀ ਹਾਂ
ਬਾਕੀ ਥਣਾ ਥੁਣਾ ਦੀ ਵੀ ਪੂਰੀ ਸਾਫ ਸੁਥਰੀ ਆ। ਚੋਣ ਚਾਣ ਵੀ ਤੁਹਾਨੂੰ ਦੱਸਤਾ ਵੀ ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ, ਭਰਾ ਵਿੱਚ ਬਿਲਕੁਲ ਬਰਾਬਰ। ਤੇ ਵੈਸੇ ਹੁਣ ਸਮਾਂ ਇੱਕ ਵਾਰੀ ਫੇਰ ਨੋਟ ਕਰਾ ਦਈਏ, ਕੋਈ ਇੱਕ ਡੇਢ ਡੇਢ ਕੁ ਵਜੇ ਦਾ ਸਮਾਂ ਮਾਰਨਿੰਗ, ਵੈਸੇ ਨਾ ਪਸ਼ੂਆਂ ਦੀ ਚੁਵਾਈ ਹੋਈ ਆ, ਪਰ ਫਿਰ ਵੀ ਕੋਈ ਆਪਦਾ ਸਮੇਂ ਤੋਂ ਸਮੇਂ ਦੋ ਟਾਈਮ ਚੋ ਕੇ ਤਸੱਲੀ ਕਰ ਲੇ।
ਹਾਂਜੀ
ਠੀਕ ਆ, ਪੈਸੇ ਲਾਉਣੇ ਚਾਹੇ ਵੀਹ ਹਜ਼ਾਰ ਤੇ ਭਾਵੇਂ ਦੋ ਲੱਖ ਆ।
ਹਾਂਜੀ ਹਾਂਜੀ।
ਤੇ ਝੰਡੇ ਵੀਰ ਫਿਰ ਮੁੱਲ ਇਹਦਾ ਵੀ ਦੱਸ ਦਈਏ।
ਮੁੱਲ ਵੀਰ ਜੀ ਜਾਇਜ਼ ਹੀ ਆ, ਭਾਵੇਂ ਤੀਹ ਬੱਤੀ ਨਹੀਂ ਆਪਾਂ ਕਰਨਾ, ਛੱਬੀ ਹਜ਼ਾਰ ਦੀ ਵੈੜ ਦੇ ਦਾਂਗੇ।
ਛੱਬੀ ਹਜ਼ਾਰ ਤੇ।
ਹਾਂਜੀ, ਕੋਈ ਕਈ ਵਾਰੀ ਚਲੋ ਇਹ ਆ ਵੀ ਵੀਰ ਭਰਾ ਨੂੰ ਹੁੰਦਾ ਵਾ, ਮੰਨ ਲਓ ਵੀ ਚਲੋ ਆਮ ਪੈਸੇ ਮੰਨ ਲਓ ਲਾਉਣੇ ਆ, ਜਿੱਦਾਂ ਚਲੋ ਇਹ ਆ ਵੀ ਪਹਿਲਾਂ ਕੁੱਖ ਕੱਖ ਦੀ ਕਰਦੀ, ਜਿੱਦਾਂ ਦੀ ਵੱਛੀ ਜੀ ਅਸੀਂ ਉੱਦਾਂ ਚੋਣ ਲੱਗੇ ਨਾ, ਡੰਗਰ ਨੂੰ ਹੁੰਦਾ ਵੀ ਪਤਾ ਤੇ ਇਹਨੇ ਚਲੋ ਲੱਕਾ ਜਿਹਾ ਥੋੜਾ ਜਿਹਾ ਲਾਇਆ ਵਾ।
ਹਾਂਜੀ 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 ਹਾਂਜੀ
ਤੇ ਬਾਕੀ ਇਹ ਆ ਵੀ ਦੁੱਧ ਚਲੋ ਇਹ ਆ ਦੁੱਧ ਤੇ ਬਾਰਾਂ ਹੀ ਕਿੱਲੋ ਹੀ, ਪਰ ਹੁਣ ਜਿੰਨਾ ਆਪਾਂ ਸੰਧੂ ਸਾਹਿਬ ਹਾਜ਼ਰ ਆਪਾਂ ਉਨਾ ਹੀ ਕਹਿਣਾ ਵਾ, ਠੀਕ ਆ ਨੀ ਗੱਲ?
ਬਸ ਜੀ ਬਸ, ਸਹੀ ਆ।
ਤੇ ਇਵੇਂ ਚਲੋ ਜਿਹੜਾ ਵਾ ਗਲਤ ਨਾ ਕਹਿਣਾ ਤੇ ਨਾ ਕੋਈ ਲੋੜ ਹੀ ਆ। ਹਾਂਜੀ ਹਾਂਜੀ ਹਾਂਜੀ, ਛੱਬੀ ਦੀ ਹਾਂ ਨਾ ਜੀ ਬਸ ਕੋਈ।
ਛੱਬੀ ਹਜ਼ਾਰ ਦੀ, ਛੱਬੀ ਦੀ, ਠੀਕ ਹੈ ਜੀ।
ਹਾਂਜੀ, ਛੋੜ ਹੀ ਉਹ ਛੋੜ ਚੱਪਾ ਹੀ ਹੋਣਾ ਦੋ ਸੌ ਰੁਪਈਆ ਵੀਰ ਜੀ, ਇਹਦੇ ਚੋਂ ਹੋਰ ਨਹੀਂ ਜੇ ਕੋਈ ਵਾਧਾ ਘਾਟਾ ਹੋਣਾ।
ਨਹੀਂ, ਤਿੰਨ ਸੌ ਕਰ ਦਈਏ ਯਾਰ।
ਚੱਲ ਤਿੰਨ ਸੌ ਕਰ ਦਾਂਗੇ।
ਔਰ ਔਰ ਰਹਿ ਚੱਲਿਆ ਸੀਗਾ।
ਹੈਂ
ਹਾਂ,
ਆਹੋ
ਵੀਹ ਕਿਲੋਮੀਟਰ ਦੇ ਵਿੱਚ ਵਿੱਚ ਪਹੁੰਚ ਵੀ ਕਰ ਦਾਂਗੇ।
ਵੇਖ ਵੀਹ ਕਿਲੋਮੀਟਰ ਤੇ
ਹਾਂ ਹਾਂ
ਅੱਜ ਸੌਦਾ ਇਹ ਵੀਹ
ਨਹੀਂ,
ਆ ਬਸ।
ਕਿਲੋਮੀਟਰ ਵਿੱਚ ਪਹੁੰਚ ਵੀ ਕਰ ਦਾਂਗੇ।
ਇਹ ਸੌ ਕਿਉਂ ਨਹੀਂ, ਇਹ ਸੌ ਕਿਲੋਮੀਟਰ ਕਿਉਂ ਨਹੀਂ?
ਹੈਂ
ਇਹ ਛੋਟੀ ਆ ਨਾ
ਨਹੀਂ, ਇਹ ਤੁਹਾਨੂੰ ਪਤਾ ਛੋਟਾ ਭਾ
ਹਾਂ, ਸੌਦਾ ਛੋਟਾ,
ਸੌਦਾ ਛੋਟਾ, ਸੌ
ਛੋਟਾ ਜਾਂਦਾ ਇਹ ਚੋਂ,
ਭਾ
ਕਿਲੋਮੀਟਰ ਤੇ
ਨਾਲੇ ਅੱਗੇ ਆਪਾਂ ਘੱਟ ਚ ਪਾਉਣ ਦਏ ਆ ਬੱਚੇ।
ਪੜਤਾ ਛੋਟਾ।
ਹਾਂਜੀ, ਪੜਤਾ ਛੋਟਾ।
ਸੌ ਕਿਲੋਮੀਟਰ ਤੇ ਕੰਮ ਹੀ ਨਿਬੜ ਜਾਣਾ ਇਹਦਾ।
ਹਾਂ ਆਹੋ
ਅੱਛਾ ਅੱਛਾ, ਆਹੋ
ਤੇ ਕਿਰਾਏ
ਹਾਂ
ਸੌ ਕਿਲੋਮੀਟਰ ਜੇ ਤਾਂ ਪੰਜ ਚਾਰ ਹਜ਼ਾਰ ਬਣ ਜੇ ਤੇ ਫਿਰ ਉਹ
ਆਹੋ ਆਹੋ
ਜਿੰਨੇ ਦੀ ਗਾਂ ਕਿਰਾਇਆ ਨਿਕਲ ਜਾਣਾ ਤੇ।
ਚਲੋ ਕੋਈ ਗੱਲ ਨਹੀਂ, ਜਿਹੋ ਜਿਹੀ ਤੁਹਾਡੀ ਇੱਛਾ ਜੀ।
ਹਾਂ ਹਾਂਜੀ।
ਅੱਛਾ, ਅਗਲੇ ਬੰਨੇ ਆਪਣੇ ਕੋਲ ਲਾਸਟ ਵਿੱਚ
ਇਹ ਸੰਧੂ ਸਾਹਿਬ ਜਰਸੀ ਵੱਛੀ ਆ, ਬਹੁਤ ਪਿਆਰੀ ਹੈ ਜੇ, ਖੀਰੀ ਜੇ।
ਲੈ ਵੀ,
ਖੀਰੀ ਸੰਦੀ
ਹਾਂਜੀ ਹਾਂਜੀ। ਤੇ ਆ ਵੇਖੋ, ਬਾਕੀ ਚਵਾਈ ਚੂਈ ਕਰਮਾਂ ਵਾਲੀ ਦੀ ਬੜੀ, ਪਰ ਸੀਲੀਆਂ ਸੂਲੀਆਂ ਕਰਮਾਂ ਵਾਲੀ ਦੀਆਂ ਬੜੀਆਂ, ਨਗੀਨਾ ਹੀ ਪੀਸ ਜੇ ਵੀ ਹੁਣ ਜੇ ਇਹਦਾ ਵੀ।
ਨਾ ਲੈ ਵੀ,
ਸੂਈ ਜੀ, ਸੂਈ ਆ, ਚੋਈ ਚਵਾਈ ਆ।
ਹਾਂਜੀ, ਆਹ ਸੂਈ ਜਿਆ ਵੇਖੋ ਅਜੇ ਨਾ।
ਇਹ ਸੂਈ ਏ? ਲੈ ਵੀ।
ਹਾਂਜੀ, ਆਹ ਵੇਖੋ ਅਜੇ ਨਾੜੂ ਵੀ ਨਾਲ ਜੇ ਬੱਚੇ ਦਾ।
ਅੱਛਾ, ਨਾੜੂ ਬੱਚੇ ਦੇ ਨਾਲ ਆ।
ਹਾਂਜੀ ਹਾਂਜੀ, ਨਾਲ ਬੱਚਾ। ਹਾਂਜੀ,
ਅੱਛਾ ਝੰਡੇ ਵੀਰ, ਕਿੰਨਵਾਂ, ਤੀਜਾ ਕਿ ਦੂਜਾ ਦਿਨ ਅੱਜ?
ਇਹ ਇਹਨੂੰ ਅੱਜ ਜੀ ਮੇਰੇ ਸਾਹ ਤੀਜਾ ਕੁ ਦੇਣਾ ਵੀਰ ਜੀ ਸੂਈ ਨੂੰ।
ਤੀਜਾ ਕੁ ਦਿਨ।
ਹਾਂਜੀ ਹਾਂਜੀ, ਤੀਜਾ ਦੇਣਾ।
ਲਓ ਦੋਸਤੋ, ਜਰਸੀ ਬਰੀਡ ਦੇ ਵਿੱਚ ਆ, ਛੋਟੇ ਜਿਹੇ ਕੰਨ, ਬੂਥੀ ਬਾਥੀ ਬਹੁਤ ਸੋਹਣੀ ਆ, ਛੋਟੀ ਜੀ ਆ।
ਹਾਂਜੀ, ਖੀਰੀ।
ਖੀਰੀ ਵਛੀ ਜੇ, ਖੀਰੀ।
ਇਹ ਖੀਰੀ ਆ।
ਹਾਂਜੀ, ਖੀਰੀ ਆ ਜੀ।
ਲੈ ਵੀ, ਪਿਓਰ ਖੀਰੀ ਆ।
ਹਾਂ ਹਾਂਜੀ, ਪਿਓਰ ਖੀਰੀ।
ਹਾਂਜੀ, ਬਿਲਕੁਲ ਮੂੰਹ ਪੁੱਟ ਕੇ ਦਿਖਾ।
ਲੈ ਵੀ,
ਹਾਂ, ਫਿਰ ਠੰਡੀ ਠੰਡੀ ਸੇਲ ਬਹੁਤ ਹੀ ਕਰਮਾਂ ਵਾਲੀ ਵਧੀਆ ਵਾ ਫਿਰ।
ਲੈ ਵੀ ਦੋਸਤੋ, ਇੱਕ ਵਾਰੀ ਤੁਹਾਨੂੰ ਚੈੱਕ ਕਰਾਉਣੇ ਆ, ਖੀਰੀ ਵੱਛੀ ਸੂਈ ਆ ਤੇ ਜਰਸੀ ਬਰੀਡ ਦੇ ਵਿੱਚ ਆ।
ਹੂੰ
ਲਓ ਆ ਕਰੋ ਚੈੱਕ ਹੈ।
ਆਹ ਵੇਖੋ, ਆਹ ਵੇਖੋ, ਬੱਚਿਆਂ ਜਿਹੀਆਂ ਵਾਲੀਆਂ ਤੇ ਹੈ ਵੀ ਬੱਚਾ ਆ, ਬਾਕੀ ਵੀ ਪਿਆਰੀ ਬੜੀ ਕਰਮਾਂ ਵਾਲੀ ਵੇਖੋ।
ਹਾਂ ਹਾਂ, ਲੈ ਲਓ ਦੋਸਤੋ, ਵੱਛੀ ਬਹੁਤ ਪਿਆਰੀ ਆ।
ਹਾਂਜੀ ਹਾਂ
ਸੋ ਜਿੱਦਾਂ ਬਹੁਤੇ ਵੀਰ ਗਰਮੀ ਦੇ ਵਿੱਚ ਲੱਭਦੇ ਆ, ਠੀਕ ਆ ਜੀ, ਤੇ ਉਹੋ ਜਿਹਾ ਬਿਲਕੁਲ ਗਿਫਟ ਹੀ ਆ।
ਹਾਂਜੀ ਹਾਂਜੀ, ਗਿਫਟ ਗਿਫਟ।
ਹੈਂ ਬਾਜੀ ਆ ਕਿ?
ਹਾਂਜੀ ਬਾਜੀ।
ਇੱਧਰ ਥਣ ਦਿਖਾ ਦਿਓ,
ਹਾਂ,
ਹਾਂ ਲੈ,
ਸਾਈਡ ਤੋਂ,
ਤੇ
ਸਾਈਡ ਤੋਂ ਦਿਖਾ ਦਿਓ, ਸਾਈਡ ਤੋਂ।
ਪੂਰੇ ਐ ਵਧੀਆ ਚੋਏ ਜਾਂਦੇ ਜੀ, ਕੋਈ ਗੱਲ ਨਹੀਂ ਕਿ ਕਈ ਵੀਰ ਸਮਝਣ ਨਾ ਮੰਨ ਲਓ ਵੀ ਨਿੱਕੇ ਆ।
ਹਾਂ
ਹਾਂਜੀ ਹਾਂਜੀ, ਆ ਵੇਖੋ। ਹੂੰ ਹਾਂ ਹੂੰ
ਲੈ ਵੀ,
ਫਿਰ ਠੰਡੀ ਸੀਲ ਬੜੀ ਜੀ।
ਏਦਾਂ ਹੀ ਭਾਵੇਂ ਥੱਲੇ ਬਹਿ ਜਾਓ, ਕੋਈ ਵੰਗੇ ਦੀ ਨਹੀਂ, ਕੋਈ ਗੱਲ ਨਹੀਂ।
ਹਾਂ ਲੈ ਵੀ,
ਆ ਵੇਖੋ। ਹਾਂ,
ਬਿਲਕੁਲ ਜੀ ਬਿਲਕੁਲ, ਥਣ ਥੁਣ ਵੀ ਸੋਹਣਾ।
ਹਾਂਜੀ, ਤੇ ਬਾਕੀ ਇਦਾਂ ਕੋਈ ਗੱਲ ਨਹੀਂ, ਚਲੋ ਜਦੋਂ ਆਪਾਂ ਜਦੋਂ ਟਾਈਮ ਤੋਂ ਬਾਅਦ ਆ ਥਣ ਨੱਪਦੇ ਤੁਹਾਨੂੰ ਪਤਾ ਕਰਦਾ ਇਹ ਡੰਗਰ।
ਹਾਂ
ਬਾਕੀ ਆ ਵੀ ਕੋਈ ਸੰਧੂ ਸਾਹਿਬ ਅੰਗੇ ਦੀ ਨਹੀਂ ਲੋੜ ਇਹਨੂੰ।
ਹੂੰ
ਹਾਂਜੀ, ਭਾਵੇਂ ਉਹ ਜਿਵੇਂ ਆਂਦੇ ਹੁੰਦੇ ਨਾ, ਭਾਵੇਂ ਥੱਲੇ ਲੰਮੇ ਪੈ ਕੇ ਚੋਲੋ ਤੇ ਭਾਵੇਂ ਜਿਸ ਤਰ੍ਹਾਂ ਮਰਜ਼ੀ ਕੁਰਸੀ ਡਾਹ ਕੇ ਚੋਲੋ, ਕਰਮਾਂ ਵਾਲੀ ਨੂੰ ਕੋਈ ਪਰਵਾਹ ਹੀ ਨਹੀਂ ਆ।
ਆ ਆ ਪਰਵਾਹ ਹੀ ਕੋਈ ਨਹੀਂ ਹੈ।
ਹਾਂਜੀ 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 ਹਾਂ
ਨਹੀਂ ਚੰਗੀ ਬੱਚੀ ਵੀ ਸਾਊ ਆ, ਠੰਡੀ ਧੀਰੀ ਆ ਕਿਸੇ, ਕਿਉਂਕਿ ਬਹੁਤੇ ਘਰਾਂ ਦੇ ਵਿੱਚ ਕਈ ਨਾ ਭੈਣਾਂ ਬੀਬੀਆਂ ਚਵਾਈ ਕਰਦੀਆਂ, ਉਹਨਾਂ ਲਈ ਮਤਲਬ ਕਿ ਚੀਜ਼ ਬਹੁਤ ਵਧੀਆ।
ਹਾਂਜੀ ਹਾਂਜੀ ਬਹੁਤ ਬਹੁਤ ਵਧੀਆ ਚੀਜ਼ ਆ ਜੀ ਇਹ।
ਤੇ ਝੰਡੇ ਵੀਰ ਬੱਚੀ ਬਹੁਤ ਪਿਆਰੀ ਹੈ, ਮਗਰ ਬੱਚਾ ਸੀ ਨਾ ਤੇ ਆਹ ਵੇਖੋ ਮਗਰ ਜਰਸੀ ਦਾ ਬੱਚਾ,
ਫਿਰ ਹਾਂਜੀ, ਵੱਛਾ ਜੀ, ਵੱਛਾ ਵੀਰ ਜੀ। ਹਾਂ ਹਾਂਜੀ ਹਾਂਜੀ, ਦੁੱਧ ਬਾਰਾਂ ਤੇਰਾਂ ਕਿਲੋ ਹੈਗਾ ਵਾ।
ਨਾੜੂ ਬੱਚੇ ਦੇ ਨਾਲ ਆ। ਕੋਈ ਤੀਜੇ ਕੁ ਦਿਨ ਦੇ ਵਿੱਚ ਅੱਜ ਸਮਾਂ ਹੋ ਗਿਆ ਨੂੰ ਸੂਈ ਨੂੰ, ਤੇ ਬਾਰਾਂ ਕਿਲੋ ਕਿ ਕਿੰਨਾ ਦੁੱਧ?
ਹਾਂ, ਬਾਰਾਂ ਕਿਲੋ। ਹਾਂਜੀ, ਬਾਰਾਂ ਕਿਲੋ ਹੈਗਾ ਜੀ ਤਿਆਰ ਦੁੱਧ ਦੇ ਥੱਲੇ ਕਰਮ ਵਾਲੀ ਦੇ।
ਕੱਲੀਆਂ ਗੱਲਾਂ ਲਾ ਤੇ ਨਹੀਂ ਝੰਡੇ ਵੀਰ ਵੀ ਚੋਣ ਵਾਲਾ ਹੈ।
ਨਾ ਜੀ ਨਾ, ਮੈਂ ਨਾ ਚਵਾਵਾਂਗੇ ਭਾਵੇਂ ਦੋ ਡੰਗ, ਕੋਈ ਆਪਣੀ ਤਸੱਲੀ ਕਰ ਲੇ ਆਪਣੇ ਘਰ।
ਠੀਕ ਆ ਜੀ।
ਅਠਾਰਾਂ ਵੀਹ ਕਿਲੋ ਕਰਨ ਦੀ ਅਸੀਂ ਇੱਥੋਂ ਰੱਖਦੇ ਆ, ਆਸ ਰੱਖਦੇ ਆ।
ਠੀਕ ਹੈ ਨਾ ਗੱਲ? ਹਾਂ ਹਾਂ, ਬਸ ਬਸ, ਹਾਂਜੀ।
ਹਾਂ ਅੱਛਾ, ਬਿਲਕੁਲ ਬਿਲਕੁਲ।
ਵੀ ਬਾਕੀ ਸੇਵਾ ਚਲੋ ਅਜੇ ਤੁਹਾਨੂੰ ਪਤਾ ਸੂਸ ਵਾਹ ਚ ਆਈ ਆ ਥੋੜੀ ਜਿਹਾ ਵੱਖੀ ਵੁੱਖੀ ਵੀ ਤੁਹਾਨੂੰ ਪਤਾ ਬਾਕੀ।
ਲਓ ਦੋਸਤੋ ਜਿਵੇਂ ਜਿਵੇਂ ਹੁਣ ਅੱਗੇ ਸ਼ਾਮ ਨੂੰ ਚਵਾਈ ਦਾ ਸਮਾਂ ਨੇੜੇ ਆਊਗਾ, ਉਵੇਂ ਉਵੇਂ ਚੱਡਾ ਭਰੂਗੀ ਕਰਮਾਂ ਵਾਲੀ,
ਹਾਂ, ਬਸ ਬਸ।
ਹਾਲੇ ਸੰਧੂ ਇਹ ਖੀਰੀ ਆ ਨੇ ਦੋਂਦੀ ਚੌਗੀ ਛਿੱਗੀ, ਤੀਜੇ ਸੂਏ ਜਾ ਕੇ ਜਵਾਨ ਹੋਣਾ।
ਹਾਂਜੀ, ਤੇ ਕੱਦ ਕਾਠ ਵੀ ਇਹਨਾਂ ਸੰਧੂ ਸਾਹਿਬ ਇਹ ਮੰਨ ਲਓ ਜੇ ਇੱਥੇ ਕਰਮਾਂ ਵਾਲੀ ਨੇ ਨੇ ਜਾਣਾ ਜੇ।
ਜਵਾਨ ਹੋਣਾ। ਬਿਲਕੁਲ।
ਜਾਊ ਇੱਥੇ ਜਾਊਗੀ।
ਹਾਂ ਕੁਛ ਨਹੀਂ, ਬੱਚੀ ਦੀ ਉਮਰ ਹੀ ਕੁਛ ਨਹੀਂ ਹੈਗੀ।
ਹਾਂਜੀ ਹਾਂਜੀ, ਸਾਰੇ ਹੀ ਮੰਨ ਲਓ ਇਹ ਵੀ। ਹਾਂਜੀ ਹਾਂਜੀ।
ਠੀਕ ਵੀਰ, ਮੁੱਲ ਦੱਸੋ ਇਹਦਾ ਫਿਰ ਕਿੱਥੋਂ ਤੱਕ ਦੇ ਦਈਏ?
ਮੁੱਲ ਸੰਧੂ ਸਾਹਿਬ ਉਤਰਾ ਇਹੋ ਜਿਹੇ ਨਗੀਨਿਆਂ ਦਾ ਮੁੱਲ ਤੇ ਤੁਹਾਨੂੰ ਪਤਾ ਨਹੀਂ, ਪਰ ਕਰਨਾ ਪੈਣਾ ਤੁਹਾਨੂੰ ਪਤਾ।
ਆ ਨਹੀਂ ਕਰਨਾ ਪੈਣਾ ਜੀ।
ਬਾਕੀ ਸੰਧੂ ਸਾਹਿਬ ਭਾਵੇਂ ਮੁੱਲ ਜੋ ਮਰਜ਼ੀ ਕਰਾ ਲਓ, ਪਰ ਦੇ ਨਹੀਂ ਵੱਛੀ ਜਿਹੜੀ ਆਪਾਂ ਛਿਆਹਠ ਹਜ਼ਾਰ ਤੋਂ ਘੱਟ ਨਹੀਂ ਵੱਛੀ ਦੇਣੀ।
ਹਾਂ ਛਿਆਹਠ ਹਜ਼ਾਰ ਦੀ।
ਹਾਂਜੀ, ਛਿਆਹਠ ਹਜ਼ਾਰ ਦੀ ਵੱਛੀ ਦੇਣੀ ਆ, ਉਹ ਚੋਂ ਛੋੜ ਛੱਪਾ ਹੀ ਹੋਣਾ।
ਵੇਖਿਆ ਝੰਡੇ ਵੀਰ, ਇੱਕ ਨੰਬਰ ਬੋਲੋ ਆਪਣੇ।
ਨੰਬਰ ਵੀਰ ਜੀ ਅਠਾਨਵੇਂ ਸੱਤ ਸੌ ਚੌਵੀ ਤੇ ਉਨਤਾਲੀ ਸੱਤ ਸਤਾਰਾਂ।
ਠੀਕ ਹੈ ਜੀ।
ਹਾਂਜੀ ਹਾਂਜੀ, ਤੇ ਹੁਣ ਦੂਜਾ ਨੰਬਰ ਇਹਦਾ ਵੀਰ ਦਾ ਵੀ, ਇਹਨੇ ਛੋਡਾਂ ਛਾਡਾਂ ਕਰਨੀਆਂ ਵਾ ਤੇ
ਲੈ ਸੁਖਬੀਰ ਬੋਲਦੇ ਬਾਈ ਨੰਬਰ,
ਛੋਟਾ ਛਾਡਾ ਕਰਨਗਾ।
ਇਹਨੇ ਕਰਨੀਆਂ ਤੇ ਛੋਡਾਂ ਛਾਡਾਂ ਜਿਹੜੀਆਂ ਉਹਨੇ ਕਰਨੀਆਂ ਨਾ, ਛੋਡਾਂ ਨੂੰ ਨੰਬਰ ਇਹਨੂੰ ਲਾ ਲੇ ਫੋਨ।
ਬੋਲਦੇ ਨੰਬਰ ਬਾਈ ਸੁਖਬੀਰ। ਹਾਂ ਹਾਂ
ਠੀਕ ਹੈ ਨਾ ਗੱਲ?
ਛਿਆਸੀ ਨੌ ਨੱਬੇ
ਹਾਂ
ਤੇ ਹੂੰ
ਸੱਤ ਸੱਤ ਡਬਲ ਜ਼ੀਰੋ ਪੱਚੀ।
ਲੈ ਵੀ।
ਹੂੰ
ਹਾਂਜੀ
ਤੇ ਸੁਖਬੀਰ ਬਾਈ ਜਿਹੜੀਆਂ ਚੱਲ ਤਿੰਨ ਤਿੰਨ ਸੌ ਦੱਸੀਆਂ, ਬਾਕੀ ਹੋਰ ਵੀ ਕੋਈ ਭੈਣ ਭਰਾ ਮਾਣ ਕਰਾਉਂਦਾ ਤੇ ਫੁੱਲ ਹੀ ਕਰਨਾ ਜਿੰਨਾ ਵੀ ਹੋ ਸਕੇ।
ਹਾਂਜੀ
ਠੀਕ ਹੈ ਜੀ, ਤੁਹਾਡਾ ਤਰੀਕਾ ਤਾਂ ਕੋਈ ਨਹੀਂ।
ਆ ਜ਼ਰੂਰ।
ਹਾਂਜੀ ਹਾਂਜੀ।
ਲਓ ਦੋਸਤੋ ਇਹ ਪਸ਼ੂ ਸੀਗੇ, ਚੰਗੀਆਂ ਝੋਟੀਆਂ ਮੱਝਾਂ ਵੀ ਆਪਾਂ ਤੁਹਾਨੂੰ ਦਿਖਾਈਆਂ ਨੇ ਸਟਾਰਟਿੰਗ ਤੋਂ, ਵਹਿੜਾਂ ਵੀ ਤੁਹਾਨੂੰ ਦੋ ਦਿਖਾਈਆਂ ਨੇ। ਬਾਕੀ ਇਹ ਟੋਟਲ ਛੇ ਨਗ ਜਿਹੜੀਆਂ ਮੱਝਾਂ ਝੋਟੀਆਂ ਦਿਖਾਤੀਆਂ, ਜਿਨ੍ਹਾਂ ਦੇ ਵਿੱਚੋਂ ਪਹਿਲਣਾ ਝੋਟੀਆਂ ਸੂਈਆਂ ਸਵਾਈਆਂ, ਦੂਜਣਾ ਗੱਭਣ, ਕੁਝ ਕੁ ਤੀਜੇ ਚ ਸੂਬੇ ਚਾਹੇ ਚੌਥੇ ਸੂਬੇ ਜਿਹੜੀਆਂ ਦੋਸਤੋ ਸੂਣ ਵਾਲੀਆਂ, ਜਾਂ ਤੀਜੇ ਸੂਬੇ ਇੱਕ ਨੀਲੀ ਰਾਵੀ ਦੀ ਮੱਝ ਦਿਖਾਈ ਆ। ਪਸ਼ੂ ਸਾਰੇ ਚੰਗੇ ਆ। ਬਾਕੀ ਆਣ ਕੇ ਆਪਦੀ ਨਰਕ ਪਰਖਾ ਤਸੱਲੀ ਇੱਥੇ ਕਰ ਲਿਆ ਕਰੋ, ਕਿਉਂਕਿ ਦੁਕਾਨਦਾਰੀ ਆ। ਇੱਥੇ ਆਣ ਕੇ ਸੌਦਾ ਲੈਣ ਤੋਂ ਪਹਿਲਾਂ ਆਪਦਾ ਸਾਈ ਬੇਨਾ ਕਰਕੇ ਤਸੱਲੀ ਜ਼ਰੂਰ ਕਰਿਆ ਕਰੋ। ਆਦਤ ਪਾ ਲਓਗੇ ਦੋਸਤੋ ਬਹੁਤ ਵਧੀਆ ਰਹੂਗਾ, ਕਿਉਂਕਿ ਆਨਲਾਈਨ ਬਹੁਤੇ ਵੀਰ ਸੌਦਾ ਕਰਦੇ ਆ, ਬਾਅਦ ਵਿੱਚੋਂ ਪ੍ਰੋਪਰ ਚੀਜ਼ ਨਹੀਂ ਨਿਕਲਦੀ, ਸੌ ਤਰ੍ਹਾਂ ਲਾਂਭੇ ਦੀ ਥਾਂ ਬਣਦੀ ਆ। ਇਸ ਕਰਕੇ ਸਾਈ ਬਿਆਨਾ ਕਰਕੇ ਦੂਰੋਂ ਨੇੜੇ ਓਨੇ ਟਾਈਮ 'ਚ ਤੁਰ ਕੇ ਇੱਥੇ ਆ ਜਾਇਆ ਕਰੋ, ਆਪਦੀ ਤਸੱਲੀ ਕਰ ਲਿਆ ਕਰੋ। ਇੱਕ ਟਾਈਮ ਤੇ ਵੀਡੀਓ ਕਾਲ ਤੇ ਕਰਾ ਲਿਆ ਕਰੋ, ਦੂਜੇ ਟਾਈਮ ਤੇ ਆਪਦਾ ਉਸੇ ਟਾਈਮ ਤੇ ਘਰੇ ਪਹੁੰਚ ਜਾਇਆ ਕਰੋ। ਇਹ ਪਸ਼ੂ ਸੀ ਅੱਜ ਵੀਰ ਝੰਡਾ ਸਿੰਘ ਦੇ ਕੋਲ। ਦੋਸਤੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।